ਇਹ ਬ੍ਰਦਰ ਇਸੇ ਤਰ੍ਹਾਂ ਆ ਜਿੱਦਾਂ ਗਜ਼ਾ ਕਰੀਦੀ ਨਾ, ਗਦਾਗਰ ਆਟਾ ਨਹੀਂ ਮੰਗਦੇ ਹੁੰਦੇ ਤੜਕੇ ਤੜਕੇ, ਉਸ ਤਰ੍ਹਾਂ ਹੀ ਆ। ਆਪਣਾ ਸਿਰ ਕਲਮ ਕਰਕੇ, ਆਪਣੇ ਹੰਕਾਰ ਦੇ ਡੱਕਰੇ ਕਰਕੇ, ਹਉਮੈ ਮਾਰ ਕੇ ਕਹੀਦਾ, ਭਾਈਓ ਮੈਨੂੰ ਸਪੋਰਟ ਕਰੋ। ਬੜਾ ਮੁਸ਼ਕਿਲ ਕੰਮ ਹੈ। ਕਹਿੰਦਾ ਔਖੀ ਕਾਰ ਫਕੀਰੀ ਵਾਲੀ, ਚੜ੍ਹ ਸੂਲੀ ਤੇ ਬਹਿਣਾ, ਗਲੀ ਗਲੀ ਦੇ ਟੁਕੜੇ ਮੰਗਣੇ ਮਾਈਏ ਭੈਣੇ ਕਹਿਣਾ, ਛੱਡ ਦੇ ਸੱਜਣਾ ਸਿਆਸਤਾਂ ਦਾ ਖਹਿੜਾ, ਤੂੰ ਕੀ ਇੱਥੋਂ ਲੈਣਾ। ਕਿੱਥੇ ਪੁਲਿਸ ਦੀਆਂ ਡਾਂਗਾਂ ਖਾ ਖਾ ਕੇ ਕਲਾਕਾਰਾਂ ਨੂੰ ਦੇਖਦੇ ਸੀ, ਹੁਣ ਤੁਹਾਡੀਆਂ ਆ ਕੇ ਮਿੰਨਤਾਂ ਪਾਉਂਦੇ ਆ।
ਤੁਹਾਡਾ ਕਾਫਲਾ ਸ਼ੁਰੂਆਤੀ ਦੌਰ 'ਚ ਹੀ ਘੇਰ ਲਿਆ ਗਿਆ, ਤੁਹਾਨੂੰ ਉੱਥੇ ਹੀ ਰੋਕ ਲਿਆ ਗਿਆ, ਲੋਕਾਂ ਨੇ ਜ਼ਿੰਦਾਬਾਦ ਮੁਰਦਾਬਾਦ ਦੇ ਨਾਅਰੇ ਲਾ ਦਿੱਤੇ।
ਜਿੰਨੀਆਂ ਸਕੀਮਾਂ ਸਟੇਟ ਗਵਰਨਮੈਂਟ ਦਿੰਦਾ ਉੱਥੋਂ ਹੀ ਆਉਂਦੀਆਂ।
ਪਰ ਕਿਸਾਨ ਤਾਂ ਕਹਿੰਦੇ ਕਿ ਸਾਡੇ ਨਾਲ ਧੋਖਾ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕੀਤਾ।
ਉਹਨਾਂ ਨੇ ਕਿਹਾ ਇੰਨਾ ਕੁ ਮੰਗ ਲਓ, ਇੰਨੀਆਂ ਕੁ ਫਸਲਾਂ ਤੇ MSP ਦੇ ਦਿੰਦੇ ਆ। ਇਹਨਾਂ ਨੇ ਕਿਹਾ ਨਹੀਂ ਸਾਰਿਆਂ ਤੇ ਦਿਓ। ਉਹ ਸਾਰੀਆਂ ਵੀ ਹੌਲੀ ਹੌਲੀ ਕਿਸ ਤਰ੍ਹਾਂ ਕਰਨਗੇ ਯਾਰ।
ਜਦੋਂ ਤੁਸੀਂ ਲੋਕਾਂ 'ਚ ਵਿਚਰੋਗੇ ਜਾਂ ਤੁਹਾਡੇ ਨਾਲ ਦੇ ਭਾਜਪਾ ਦੇ ਸਾਥੀ ਜਾਂ ਨੁਮਾਇੰਦੇ ਆਉਣਗੇ, ਉਹ ਲੋਕਾਂ 'ਚ ਵਿਚਰਨਗੇ, ਫਰੀਦਕੋਟ ਦੇ ਲੋਕਾਂ ਨੂੰ ਵੇਖਣਗੇ, ਤਾਂ ਉਹਨਾਂ ਦੇ ਦਿਮਾਗ ਅੱਗੇ, ਉਹਨਾਂ ਦੇ ਕੰਨਾਂ 'ਚ ਉਹ ਆਵਾਜ਼ਾਂ ਗੂੰਜਣਗੀਆਂ, ਜਿਹੜੇ ਸ਼ੈਲਜ਼ ਚੱਲੇ ਨੇ ਬਾਰਡਰਾਂ ਦੇ ਉੱਤੇ, ਜਿਹੜੀਆਂ ਗੋਲੀਆਂ ਚਲਾਈਆਂ ਗਈਆਂ ਨੇ, ਉਹ ਦ੍ਰਿਸ਼ ਉਹਨਾਂ ਦੇ ਸਾਹਮਣੇ ਆਉਣਗੇ, ਜਿਹੜੇ ਬੰਦੇ ਮਾਰੇ ਗਏ ਉੱਥੇ, ਉਹਨਾਂ ਦੀਆਂ ਸ਼ਕਲਾਂ ਸਾਹਮਣੇ ਆਉਣਗੀਆਂ।
ਜਦੋਂ ਗੱਠਜੋੜ ਸੀਗਾ ਤੇ ਸਾਰੇ ਜੱਟ ਜ਼ਿਮੀਂਦਾਰ ਹੀ ਆ ਸੀਐਮ ਵੀ, ਤੇ ਉੱਥੇ ਮੋਦੀ ਦੇ ਵੀ ਸਾਰੇ ਗੋਡਿਆਂ ਨਾਲ ਗੋਡਾ ਜੋੜ ਕੇ ਜੱਟ ਜ਼ਿਮੀਂਦਾਰ ਹੀ ਆ ਵੱਡੇ ਮਿਨਿਸਟਰ। ਤੋਮਰ ਨੂੰ ਲਾ ਲਓ, ਬਾਦਲ ਸਾਹਿਬ ਨੂੰ ਲਾ ਲਓ, ਹੋਰ ਕਿਹੜੇ ਕਿਹੜੇ ਸਟੇਟ ਦੇ ਆ। ਉਹ ਜਦੋਂ ਆਰਡੀਨੈਂਸ ਬਣਦੇ ਆ ਤਿੰਨੇ ਕਾਨੂੰਨ, ਉਦੋਂ ਇਹ ਨਾਲ ਬੈਠੇ ਹੁੰਦੇ ਆ। ਹੰਸਰਾਜ ਦੀ ਤਾਂ ਔਕਾਤ ਹੀ ਕੋਈ ਨਹੀਂ ਗੀ, ਇਹ ਨਾਲ ਬੈਠੇ ਹੁੰਦੇ ਆ, ਉਹਨੂੰ ਫੂਕ ਦੇਈ ਜਾਂਦੇ ਆ ਕਿ ਤੁਸੀਂ ਤਾਂ ਜੀ ਇਹੋ ਜਿਹਾ ਕੰਮ ਕਰ ਰਹੇ ਆ ਕਿ ਤੁਸੀਂ ਤਾਂ ਲਾਟਰੀ ਕੱਢ ਰਹੇ ਆ ਕਿਸਾਨਾਂ ਦੀ। ਫਿਰ ਉਹਦੇ ਹੱਕ 'ਚ ਵੀ ਬੋਲਦੇ ਆ, ਫਿਰ ਇਹ ਵੀ ਕਹਿੰਦੇ ਕਨਵਿੰਸ ਕਰਦੇ ਆ। ਜਦੋਂ ਛਿੱਤਰ ਪੈਂਦੇ ਇਹਨਾਂ ਦੇ, ਉਦੋਂ ਫਿਰ ਨਾ ਉਧਰ ਦੇ ਨਾ ਇੱਧਰ ਦੇ। ਜਿੰਨੀਆਂ ਗਾਲਾਂ ਰਾਜੇ ਨੂੰ ਕੱਢੀ ਦੀਆਂ, ਉਨੀਆਂ ਵਜ਼ੀਰਾਂ ਨੂੰ ਕੱਢੀ ਦੀਆਂ। ਵਜ਼ੀਰ ਸਲਾਹਕਾਰ ਹੁੰਦੇ ਆ। ਸਾਰੀ ਪਾਵਰ ਜ਼ਿਮੀਂਦਾਰਾਂ ਕੋਲ ਆ ਯਾਰ। ਉਦੋਂ ਕਿਉਂ ਨਹੀਂ ਕਹਿੰਦੇ ਕਿ ਆਹ ਕਾਨੂੰਨ ਨਾ ਬਣਾ, ਨਾ ਬਣਾ, ਨਾ ਬਣਾ, ਇਹ ਸਾਨੂੰ ਮਾਰਨ ਵਾਲਾ।
ਜੇ ਇਹੀ ਕੁਝ ਚੱਲਦਾ ਪਿਆ, ਜੇ ਇਹ ਲੀਹ ਚੱਲਦੀ ਪਈ ਹੈ, ਤਾਂ ਹੰਸ ਜੀ ਇਹਨੂੰ ਤੋੜ ਦੇਣਗੇ ਜੇ ਐਮਪੀ ਬਣਦੇ ਨੇ?
ਮੇਰੀ ਕੀ ਔਕਾਤ ਹੈ? ਬੋਲੂੰਗਾ ਮੈਂ, ਝੂਠ ਨਹੀਂ ਬੋਲੂੰਗਾ। ਸਿਰ ਕਲਮ ਕਰ ਦਿਓ ਜੇ ਇੱਥੇ ਇਦਾਂ ਬੋਲਾਂ ਤੇ ਉੱਥੇ ਮੋਦੀ ਕੋਲ ਜਾ ਕੇ ਕੁਝ ਹੋਰ ਬੋਲਾਂ। ਉਦੋਂ ਜਾਇਜ਼ ਟਾਈਮ ਸੀ, ਟਾਈਮ ਸੀ ਅੰਦੋਲਨ ਦਾ, ਹੁਣ ਟਾਈਮ ਨਹੀਂ ਜੋ। ਹੁਣ ਪਤਾ ਨਹੀਂ, ਹੁਣ ਵਜ੍ਹਾ ਮੈਂ ਦੱਸਣੀ ਨਹੀਂ, ਹੁਣ ਕਿਉਂ ਇਹ ਕਾਹਲੀ 'ਚ ਫਟਾਫਟ ਅੰਦੋਲਨ ਸ਼ੁਰੂ ਕਰ ਦਿੱਤਾ ਗਿਆ।
ਸਮਝਦੇ ਤਾਂ ਪਏ ਹੋ ਤੁਸੀਂ।
ਮੈਂ ਸਮਝਦਾ।
ਲੋਕ ਸਭਾ ਚੋਣਾਂ ਸਿਰ ਤੇ ਨੇ ਔਰ ਇਹਨਾਂ ਚੋਣਾਂ ਦੇ ਮੱਦੇਨਜ਼ਰ ਫਿਲਹਾਲ ਚੋਣ ਅਖਾੜਾ ਭਖਿਆ ਪਿਆ ਹੈ। ਇਹਨਾਂ ਚੋਣ ਅਖਾੜਿਆਂ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਰੈਲੀਆਂ ਦਾ ਦੌਰ ਜਾਰੀ ਹੈ, ਪਰ ਉੱਥੇ ਹੀ ਸਾਡੇ ਰੂਬਰੂ ਅੱਜ ਹੋਏ ਨੇ ਇੱਕ ਇਹੋ ਜਿਹੇ ਉਮੀਦਵਾਰ ਜਿਹੜੇ ਲੋਕਾਂ ਦੇ ਦਿਲਾਂ 'ਚ ਵੱਸਦੇ ਨੇ, ਪਰ ਫਿਲਹਾਲ ਸੁਰਖੀਆਂ ਖਾਸੀਆਂ ਬਟੋਰਦੇ ਪਏ ਨੇ। ਮੇਰੀ ਮੁਰਾਦ ਹੈਗੀ ਹੈ ਹੰਸਰਾਜ ਹੰਸ ਜੀ ਤੋਂ, ਫਰੀਦਕੋਟ ਤੋਂ ਬੀਜੇਪੀ ਦੇ ਉਮੀਦਵਾਰ ਨੇ ਔਰ ਉਮੀਦਵਾਰੀ ਤੋਂ ਬਾਅਦ ਹੀ ਸੁਰਖੀਆਂ ਇਸ ਤਰ੍ਹਾਂ ਭਖੀਆਂ ਨੇ ਕਿ ਹਰ ਕੋਈ ਜਾਣਦਾ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹੰਸ ਜੀ, ਸ਼ੁਕਰੀਆ ਤੁਸੀਂ ਸਮਾਂ ਦਿੱਤਾ।
ਫਰੀਦਾ ਟੁਰਿਆ ਟੁਰਿਆ ਜਾ, ਫਰੀਦਾ ਟੁਰਿਆ ਟੁਰਿਆ ਜਾ, ਜੇ ਕੋਈ ਮਿਲ ਜਾਏ ਰੱਬ ਦਾ ਬਖਸ਼ਿਆ ਤੂੰ ਵੀ ਬਖਸ਼ਿਆ ਜਾ, ਟੁਰਿਆ ਟੁਰਿਆ ਜਾ। ਸਤਿ ਸ਼੍ਰੀ ਅਕਾਲ ਜੀ।
ਬਾ ਕਮਾਲ ਸ਼ੁਰੂਆਤ ਕੀਤੀ ਹੰਸ ਜੀ, ਬਹੁਤ ਸ਼ੁਕਰੀਆ। ਤੇ ਸਵਾਲਾਂ ਤੇ ਹੁਣ ਆਉਂਦੇ ਆ। ਫਰੀਦਕੋਟ ਹਲਕਾ ਮਿਲਿਆ ਤੁਹਾਨੂੰ, ਉਮੀਦਵਾਰੀ ਤੁਹਾਡੀ ਫਰੀਦਕੋਟ ਹਲਕੇ ਦੀ ਹੈ। ਸਭ ਤੋਂ ਪਹਿਲਾਂ ਮੈਂ ਉਹੀ ਤੁਹਾਡਾ ਇੱਕ ਬਿਆਨ ਜਾਣਨਾ ਚਾਹੁੰਦਾ, ਕਿਸ ਤਰ੍ਹਾਂ ਦਾ ਮਹਿਸੂਸ ਕਰ ਰਹੇ ਹੋ ਇਸ ਹਲਕੇ ਤੋਂ?
ਤਦੇ ਮੈਂ ਕਿਹਾ ਬਾਬਿਆਂ ਦਾ ਨਾਂ ਲੈ ਕੇ ਸ਼ੁਰੂ ਕਰੀਏ। ਬਹੁਤ ਚੰਗਾ ਲੱਗ ਰਿਹਾ। ਮੇਰਾ ਖਿਆਲ ਤੀਜਾ ਇਲੈਕਸ਼ਨ ਮੇਰਾ ਹੁਣ ਇਹ ਹੈਗਾ। ਪਹਿਲਾਂ ਮੈਂ ਘਬਰਾ ਵੀ ਜਾਂਦਾ ਸਾਂ, ਪੈਨਿਕ ਹੋ ਜਾਂਦਾ ਸਾਂ, ਕਈ ਮਸਲੇ ਆਉਂਦੇ ਆ। ਇਲੈਕਸ਼ਨ ਲੜਨਾ ਸਭ ਤੋਂ ਮੁਸ਼ਕਿਲ ਹੈ। ਇਹ ਬ੍ਰਦਰ ਇਸੇ ਤਰ੍ਹਾਂ ਆ ਜਿੱਦਾਂ ਗਜ਼ਾ ਕਰੀਦੀ ਨਾ, ਗਦਾਗਰ ਆਟਾ ਨਹੀਂ ਮੰਗਦੇ ਹੁੰਦੇ ਤੜਕੇ ਤੜਕੇ, ਉਸ ਤਰ੍ਹਾਂ ਹੀ ਆ। ਆਪਣਾ ਸਿਰ ਕਲਮ ਕਰਕੇ, ਆਪਣੇ ਹੰਕਾਰ ਦੇ ਡੱਕਰੇ ਕਰਕੇ, ਹਉਮੈ ਮਾਰ ਕੇ ਕਹੀਦਾ, ਭਾਈਓ ਮੈਨੂੰ ਸਪੋਰਟ ਕਰੋ। ਬੜਾ ਮੁਸ਼ਕਿਲ ਕੰਮ ਹੈ। ਕਹਿੰਦਾ ਔਖੀ ਕਾਰ ਫਕੀਰੀ ਵਾਲੀ, ਚੜ੍ਹ ਸੂਲੀ ਤੇ ਬਹਿਣਾ, ਗਲੀ ਗਲੀ ਦੇ ਟੁਕੜੇ ਮੰਗਣੇ ਮਾਈਏ ਭੈਣੇ ਕਹਿਣਾ, ਛੱਡ ਦੇ ਸੱਜਣਾ ਸਿਆਸਤਾਂ ਦਾ ਖਹਿੜਾ, ਤੂੰ ਕੀ ਇੱਥੋਂ ਲੈਣਾ। ਪਰ ਕੰਬਲ ਤਾਂ ਛੱਡਦਾ, ਮੈਂ ਤਾਂ ਛੱਡਦਾ, ਕੰਬਲ ਨਹੀਂ ਹੁਣ ਛੱਡਦਾ। ਤੇ ਚਲੋ ਸ਼ੁਕਰ ਹੈ ਦਾਤੇ ਦਾ। ਮੈਂ ਤਾਂ ਕਹਿੰਦਾ ਕਿ ਚੰਗੇ ਭਾਗਾਂ ਦੀ ਗੱਲ ਆ ਕਿ ਸ਼ਹਿਰ ਉਹ ਮਿਲਿਆ, ਹਲਕਾ ਉਹ ਮਿਲਿਆ। ਜਦੋਂ ਦਾ ਮੈਂ ਜੰਮਿਆ, ਮੈਨੂੰ ਇਹ ਬੜਾ ਸ਼ੌਕ ਸੀਗਾ ਕਿ ਕੋਈ ਐਸੀ ਜਗ੍ਹਾ ਟਿਕ ਜਾਵਾਂ ਮੈਂ ਜਿੱਥੇ ਸੂਫੀਆਂ ਦਾ ਸ਼ਹਿਰ ਹੋਵੇ। ਇਸੇ ਕਰਕੇ ਮੇਰਾ ਨਕੋਦਰ 'ਚ ਜਦੋਂ ਪਾਲਣ ਪੋਸ਼ਣ ਹੋਇਆ, ਉਹ ਡੇਰੇ ਦੀ ਸੇਵਾ ਵੀ ਸੰਭਾਲੀ। ਉਹ ਡੇਰਾ ਨਹੀਂ, ਉਹ ਤਕੀਆ ਆ। ਡੇਰਾ ਉਹ ਹੁੰਦਾ ਜਿੱਥੇ ਪ੍ਰਾਪਰਟੀ ਬਣ ਜਾਏ। ਆ ਸਿਆਸਤ ਸਿਊਸਤ ਜਦੋਂ ਜਲੰਧਰੋਂ ਜਲੰਧਰੋਂ ਨਾ ਚੱਲੇ ਨਾ, ਤਾਂ ਐਵੇਂ ਕੋਈ ਸ਼ਰਾਰਤ ਨਾ ਕੋਈ ਲਫ਼ਜ਼ ਕਹਿ ਦੇ, ਵਰਨਾ ਉੱਥੇ ਨਾ ਕੋਈ ਨਸ਼ਿਆਂ ਦਾ। ਇੱਕੋ ਹੀ ਜਗ੍ਹਾ ਆ ਬਾਪੂ ਲਾਲ ਬਾਦਸ਼ਾਹ ਜੀ ਦੀ ਜਿੱਥੇ ਕਿਸੇ ਵੀ ਤਰ੍ਹਾਂ ਦਾ ਨਸ਼ਿਆਂ ਦਾ ਸੇਵਨ ਨਹੀਂ ਹੁੰਦਾ। ਤਾਂ ਅਸੀਂ ਕਦੀ ਕਿਸੇ ਨੂੰ ਫੋਰਸਫੁਲੀ ਵੀ ਨਹੀਂ ਡੱਕਿਆ। ਤੁਸੀਂ ਉੱਥੇ ਜਾ ਕੇ ਦੇਖੋ, ਕੁਛ ਨਹੀਂ ਕਹਿੰਦਾ। ਸੰਗੀਤ ਵੱਲ ਲਾਤਾ, ਮਾਲਕ ਦੇ ਨਾਮ ਵੱਲ ਲਾਤਾ। ਨਹੀਂ ਤਾਂ ਲੋਕੀ ਤੁਹਾਨੂੰ ਪਤਾ ਹਰ ਜਗ੍ਹਾ ਸੂਫੀਆਂ ਦਾ ਨਾਂ ਲੈ ਕੇ ਤੇ ਬੜਾ ਕੁਛ ਹੁੰਦਾ। ਤੇ ਇਸੇ ਤਰ੍ਹਾਂ ਮੈਨੂੰ ਇਹ ਲੱਗਾ ਕਿ ਹੈੱਡ ਆਫਿਸ ਜਿਹੜਾ ਹੈ ਉਹ ਪਾਕਪਟਨ ਤੋਂ ਬਾਅਦ ਫਰੀਦਕੋਟ ਆ, ਬਾਬਾ ਫਰੀਦ ਦੀ ਧਰਤੀ ਹੈ। ਔਰ ਦੋ ਹਸਤੀਆਂ ਦੇਖੋ ਇਹਦੇ ਵਿੱਚ ਆਉਂਦੀਆਂ, ਜਗਤ ਗੁਰੂ ਜਿਨ੍ਹਾਂ ਤੋਂ ਵੱਡਾ ਕੋਈ ਵੀ ਨਹੀਂ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪਹਿਲੀ ਪਾਤਸ਼ਾਹੀ, ਉਹ ਖੁਦ ਚੱਲ ਕੇ ਗਏ ਪਾਕਪਟਨ ਸ਼ਰੀਫ। ਉੱਥੇ ਦੋ ਵਾਰੀ ਮੈਂ ਵੀ ਮੱਥਾ ਟੇਕਣ ਗਿਆ। ਤੁਹਾਨੂੰ ਪਤਾ ਜਦੋਂ ਕਹਿੰਦੇ ਸੀ ਪਾਕਿਸਤਾਨ ਬਹੁਤ ਜਾਂਦਾ, ਮੈਂ ਇਸੇ ਕੰਮ ਜਾਂਦਾ ਸੀ। ਕਦੀ ਨਨਕਾਣਾ ਸਾਹਿਬ ਜਾਂਦਾ ਸੀ, ਕਦੀ ਕਰਤਾਰਪੁਰ। ਪੁੱਛੋ, ਤਿੰਨ ਤਿੰਨ ਚਾਰ ਚਾਰ ਦਿਨ ਰਹਿੰਦਾ ਸੀ। ਉਦੋਂ ਲਾਂਘਾ ਨਹੀਂ ਸੀ ਬਣਿਆ। ਕੀਰਤਨ ਦੀਆਂ ਮੇਰੀਆਂ ਵੀਡੀਓ ਵੀ ਆ ਉੱਥੇ। ਲੋਕੀ ਉਦੋਂ ਵੀ ਇਲਜ਼ਾਮ ਲਾਈ ਜਾਂਦੇ ਸੀ, ਆਹ ਬਣ ਗਿਆ, ਉਹ ਬਣ ਗਿਆ, ਆਹ ਬਣ ਗਿਆ। ਸੂਫੀ ਕੁਛ ਨਹੀਂ ਬਣਦਾ ਹੁੰਦਾ, ਸੂਫੀ ਸਾਰੇ ਧਰਮਾਂ ਤੋਂ ਉੱਪਰ ਹੁੰਦਾ। ਸੋ ਪਤਾ ਲੱਗਾ ਕਿ ਉਸ ਤੋਂ ਬਾਅਦ ਅਗਰ ਕੋਈ ਜਗ੍ਹਾ ਹੈ ਤੇ ਉਹ ਹੈ ਫਰੀਦਕੋਟ।
ਫਿਰ ਮੈਨੂੰ ਇੱਕ ਲੱਗਾ ਕਿ ਇੱਕ ਤੇ ਇਦਾਂ ਮੈਨੂੰ ਫੀਲ ਹੋਇਆ ਜਿੱਦਾਂ ਕੋਈ ਕੁੜੀ ਦੇਰ ਬਾਅਦ ਮਾਪਿਆਂ ਦੇ ਆ ਜਾਵੇ, ਪੇਕਿਆਂ ਦੇ ਆ ਜਾਵੇ, ਰੂਹ ਤੇ ਇਸ ਤਰ੍ਹਾਂ ਹੀ ਹੈ ਨਾ। ਤੇ ਦੂਸਰਾ ਸ਼ਹਿਰ ਉਹ ਮਿਲ ਜਾਏ ਜਿਹੜਾ ਸੂਫੀਆਂ ਦਾ। ਫਿਰ ਮੈਂ ਕਿਹਾ, ਐ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਜੀ ਔਰ ਬਾਬਾ ਫਰੀਦ, ਤੇਰੇ ਹੀ ਆਸਰੇ ਆ, ਹੁਣ ਜਿੱਤਾਂ ਹਾਰਾਂ ਤੋਂ ਉੱਪਰ ਕਰ ਦੇ। ਹੁਣ ਨਾ ਮੈਨੂੰ ਇੱਕ ਤਾਂ ਭੈੜਾ ਬੁਲਾਵੀਂ ਨਾ, ਇੱਕ ਝੂਠ ਨਾ ਬੁਲਾਵੀਂ। ਹੁਣ ਜਿਹੜਾ ਤੇਰੇ ਸ਼ਹਿਰ ਵਿੱਚ ਵਾਅਦਾ ਕਰ ਲਿਆ, ਲੋਕੀ ਇਹ ਨਾ ਕਹਿਣ ਵੀ ਗੱਪਾਂ ਮਾਰ ਕੇ ਮੁੜ ਕੇ ਨਜ਼ਰ ਹੀ ਨਹੀਂ ਆਇਆ। ਲੋਕੀ ਇਹ ਦੇਖ ਲੈਣ ਕਿ ਜੇ ਦਿੱਲੀ ਟਿਕ ਸਕਦਾ, ਜੇ ਜਦੋਂ ਦਾ ਸਿਆਸਤ ਚ ਆਇਆ ਅਖਾੜੇ ਛੱਡ ਸਕਦਾ, ਫਾਈਨੈਂਸ਼ੀਅਲੀ ਦੇਖ ਲਓ, 1 ਰੁਪਈਆ ਨਹੀਂ ਕੋਈ ਛੱਡਦਾ। ਮੈਂ ਰੋਜ਼ ਦਾ 15-20 ਲੱਖ ਛੱਡਿਆ ਹੋਇਆ, ਚੈੱਕ ਕਰ ਲਿਓ। ਮੁੜ ਕੇ ਮੈਂ ਕਮਰਸ਼ੀਅਲੀ ਵਪਾਰਕ ਤੌਰ ਤੇ ਸੰਗੀਤ ਨੂੰ ਨਹੀਂ ਲਿਆ। ਨਿਸ਼ਕਾਮ ਸੇਵਾ ਮੈਂ ਕਰ ਦਿੰਦਾ, ਕੋਈ ਤੇ ਕੀਰਤਨ ਕਰਨਾ ਹੋਵੇ ਫ੍ਰੀ ਕਰ ਦਿੰਦਾ, ਸੂਫੀ ਕੋਈ ਸੁਣੇ ਫ੍ਰੀ ਗਾ ਦਿੰਦਾ, ਵਿਆਹ 'ਚ ਸ਼ਗਨ ਵੀ ਦੇ ਦਿੰਦਾ, ਗਾ ਵੀ ਦਿੰਦਾ। ਉੱਦਾਂ ਮੈਂ ਕਾਰੋਬਾਰ ਨਹੀਂ ਰੱਖਿਆ। ਇਸੇ ਤਰ੍ਹਾਂ ਮੈਂ ਫਰੀਦਕੋਟ ਵਿੱਚ ਜਿਹੜੀ ਗੱਲ ਕਰਾਂ, ਜਿੱਥੇ ਜ਼ਫਰਨਾਮਾ ਲਿਖਿਆ ਗਿਆ, ਦੀਨਾ ਕਾਂਗੜ ਵੀ ਉਸੇ ਹਲਕੇ 'ਚ ਹੈ। ਐ ਮੇਰੇ ਸੱਚੇ ਪਾਤਸ਼ਾਹ, ਮੇਰੇ ਤੋਂ ਝੂਠ ਨਾ ਬੁਲਾਈਂ, ਉਹੀ ਗੱਲ ਬੁਲਾਈਂ ਜਿਹੜੀ ਪੂਰੀ ਕਰ ਸਕਦਾ, ਮੈਨੂੰ ਸਮਰੱਥਾ ਦੇਈਂ। ਮੇਰੀ ਪਾਰਟੀ ਤੋਂ ਮੈਂ ਜੋ ਮੰਗਾਂ ਹਾਈ ਕਮਾਂਡ ਤੋਂ, ਇਸ ਸ਼ਹਿਰ ਨੂੰ, ਇਸ ਹਲਕੇ ਨੂੰ ਦੇ ਦਿਆ ਕਰੇ, ਤਾਂ ਕਿ ਲੋਕਾਂ ਨੂੰ ਇਹ ਨਾ ਲੱਗੇ ਕਿ ਗਪੌੜ ਮਾਰ ਕੇ ਵੀ ਚਲੇ ਗਏ।
ਅੱਛਾ, ਫਰੀਦਕੋਟ ਹਲਕੇ ਦੀ ਜਿਹੜੀ ਉਮੀਦਵਾਰੀ ਹੈ ਉਹ ਖਾਸ ਕਰਕੇ ਕਲਾਕਾਰਾਂ ਦੇ ਕੋਲ ਆਉਂਦੀ ਨਜ਼ਰ ਆ ਰਹੀ ਹੈ। ਤੁਹਾਡੇ ਕੋਲ ਉਮੀਦਵਾਰੀ ਹੈਗੀ ਹੈ, ਕਰਮਜੀਤ ਅਨਮੋਲ ਹੈਗੇ ਨੇ, ਕਾਂਗਰਸ ਵੱਲੋਂ ਹੋ ਸਕਦਾ ਆ ਕਿ ਪਹਿਲਾਂ ਵਾਲੇ ਵਾਪਸ ਆ ਜਾਣ, ਜਾਂ ਹੁਣ ਇਹ ਵੀ ਗੱਲ ਚੱਲ ਰਹੀ ਸੀ ਕਿਤੇ ਕੋਈ ਪਾਰਟੀ ਕਹਿ ਦੇਵੇ ਕਿ ਸਾਗਰ ਦੀ ਵਹੁਟੀ ਨੂੰ ਦੇ ਦਈਏ ਸੀਟ। ਇਹ ਕੀ ਕੀ ਚੱਲਦਾ ਕੀ ਪਿਆ ਫਰੀਦਕੋਟ ਦੀ ਸੀਟ ਦੇ ਉੱਤੇ?
ਬਹੁਤ ਅੱਛਾ ਹੈ। ਹਾਂ, ਇਹ ਲੋਕਾਂ ਨੂੰ ਨਾ ਦੌਲਤ ਦੀ ਲੋੜ ਰਹਿੰਦੀ ਹੈ, ਦੌਲਤ ਦੇਖ ਕੇ ਮੂੰਹ ਮੁੜ। ਮੈਨੂੰ ਪਤਾ ਹੈ ਨਾ ਪੈਸੇ 'ਚ ਕਿੰਨਾ ਕੁ ਰਸ ਹੈ। ਜੇ ਬਹੁਤ ਰਸ ਹੁੰਦਾ, ਮੈਂ ਛੱਡਣੇ ਥੋੜ੍ਹੀ ਸੀ 15-20 ਲੱਖ ਰੋਜ਼ ਦਾ। ਸ਼ੋਹਰਤ ਵੀ ਦੇਖ ਲਈ, ਪਾਵਰ ਇੰਨੀ ਕੁ ਹੈ ਕਿ ਜਦੋਂ ਸਿਆਸਤ 'ਚ ਨਹੀਂ ਆਉਂਦਾ, ਸਾਰੀਆਂ ਪਾਰਟੀਆਂ ਤੁਹਾਨੂੰ ਪਿਆਰ ਕਰਦੀਆਂ। ਲਾਈਟ ਵਾਲੀਆਂ ਗੱਡੀਆਂ ਉਦੋਂ ਹੁੰਦੀਆਂ ਸੀ, ਸਭ ਤੋਂ ਜ਼ਿਆਦਾ ਮੇਰੇ ਘਰ ਹੀ ਆਉਂਦੀਆਂ ਸੀ। ਸਿਆਸਤ 'ਚ ਤਾਂ ਆ ਕੇ ਵੰਡਿਆ ਜਾਂਦਾ ਬੰਦਾ। ਸੋ ਇਸ ਕਰਕੇ ਇਹ ਜੇ ਸਿੰਗਰ ਆਊਗਾ, ਕੋਈ ਸਪੋਰਟਸਮੈਨ ਆਊਗਾ, ਕੋਈ ਡਾਕਟਰ ਆਏਗਾ, ਕੋਈ ਲੇਖਕ ਆਏਗਾ, ਪ੍ਰੋਫੈਸਰ ਆਏਗਾ, ਉਹ ਇੱਕ ਤਾਂ ਭੈੜਾ ਬੋਲੇਗਾ ਨਹੀਂ, ਦੂਜਾ ਉਹ ਪਹਿਲਾਂ ਹੀ ਰੱਜਿਆ ਹੁੰਦਾ, ਉਹਨੂੰ ਲੋੜ ਨਹੀਂ ਕਰਪਸ਼ਨ ਕਰਨ ਦੀ। ਉਹ ਫਿਰ ਆਪਣੇ ਲੋਕਾਂ ਲਈ ਸੇਵਾ ਸੱਚੀ ਕਰੇਗਾ, ਸੱਚ ਬੋਲੇਗਾ। ਇਸ ਕਰਕੇ ਆਰਟਿਸਟ ਜੇ ਆ ਰਹੇ ਆ, ਇਹਨਾਂ ਨੂੰ ਨਿਰੇ ਐਂਟਰਟੇਨਰ ਹੀ ਨਾ ਸਮਝੋ, ਭੈੜੇ ਤਰੀਕੇ ਨਾਲ ਨਾ ਸਮਝੋ। ਹੁਣ ਸਾਰਿਆਂ ਦੇ ਧੀ ਪੁੱਤ ਗਾਉਣ ਲੱਗ ਪਏ। ਅੱਗੇ ਤੇ ਇੱਕ ਅੱਧੀ ਕਾਸਟ ਹੁੰਦੀ, ਹੁਣ ਸਾਰੀਆਂ ਹੀ ਕਾਸਟਾਂ ਗਾਉਂਦੀਆਂ। ਸੋਚ ਕੇ ਦੇਖੋ, ਜਦੋਂ ਤੁਸੀਂ ਕਿਸੇ ਨੂੰ ਐਡਾ ਭੈੜਾ ਲਫ਼ਜ਼ ਕਹਿੰਦੇ ਆ ਤੇ ਤੁਹਾਡੀਆਂ ਧੀਆਂ ਨੂੰ ਤੇ ਤੁਹਾਡੇ ਪੁੱਤਾਂ ਨੂੰ ਵੀ ਹੋ ਜਾਂਦੀ ਗੱਲ। ਹੁਣ ਸਾਰੀਆਂ ਜਾਤਾਂ ਗਾ ਰਹੀਆਂ, ਸੋਚ ਕੇ ਬੋਲਿਆ ਕਰੋ। ਤੇ ਤੇ ਗਾਉਣ ਨੂੰ, ਸੰਗੀਤ ਨੂੰ ਤੇ ਗੁਰੂ ਘਰ ਵਿੱਚ ਵੀ, ਸੂਫੀਜ਼ਮ ਵਿੱਚ ਵੀ ਤੇ ਹਿੰਦੂਇਜ਼ਮ ਵਿੱਚ, ਅੱਜ ਕਿਹੜਾ ਇਜ਼ਮ ਹੈ, ਕ੍ਰਿਸਚੀਅਨਿਟੀ 'ਚ ਵੀ, ਇਸਲਾਮ 'ਚ ਵੀ ਬਹੁਤ ਤਰਜੀਹ ਦਿੱਤੀ। ਇਸ ਕਰਕੇ ਸੱਜਣੋ, ਆਰਟਿਸਟਾਂ ਨੂੰ ਪਿਆਰ ਕਰਿਆ ਕਰੋ। ਆਰਟਿਸਟ ਜੇ ਆਉਂਦੇ ਆ ਤੇ ਉਹਨੂੰ welcome ਕਹੋ। ਜੇ ਦੇਖੋ ਮੈਨੂੰ ਕਿੰਨੇ ਲੱਖ ਦੇ ਕੇ ਅਖਾੜਾ ਬੁੱਕ ਕਰਕੇ ਪਹਿਲਾਂ ਹੀ ਪੈਸੇ ਲੈ ਲਈਦੇ ਸੀ, ਤੇ ਜਦੋਂ ਦਾ ਮੈਂ ਆਇਆ ਸਿਆਸਤ 'ਚ ਇੱਕ ਪੰਜੀ ਨਹੀਂ ਮਿਲਦੀ, ਲੇਕਿਨ ਗਾਣਾ ਤਾਂ ਸੁਣਾਈਦਾ।
ਅੱਛਾ ਹੰਸ ਜੀ,
ਸ਼ੁਕਰ ਕਰੋ ਤੁਸੀਂ ਸਾਨੂੰ ਕਿੱਥੇ ਪੁਲਿਸ ਦੀਆਂ ਡਾਂਗਾਂ ਖਾ ਖਾ ਕੇ ਕਲਾਕਾਰਾਂ ਨੂੰ ਦੇਖਦੇ ਸੀ, ਹੁਣ ਤੁਹਾਡੀਆਂ ਆ ਕੇ ਮਿੰਨਤਾਂ ਪਾਉਂਦੇ ਆ।
ਅੱਛਾ ਹੰਸ ਜੀ, ਜੇ ਫਰੀਦਕੋਟ ਹਲਕੇ ਦੀ ਹੀ ਗੱਲ ਕਰਾਂ, ਤੁਹਾਡਾ ਕਹਿਣਾ ਹੈ ਕਿ ਤੁਹਾਡਾ ਤਾਂ ਚਲੋ ਸੁਪਨਾ ਪੂਰਾ ਹੋ ਗਿਆ ਕਿ ਤੁਸੀਂ ਫਰੀਦਕੋਟ ਵਿੱਚ ਉਮੀਦਵਾਰੀ ਕਰ ਰਹੇ ਹੋ, ਪਰ ਮੈਨੂੰ ਇਹ ਲੱਗ ਰਿਹਾ, ਲੋਕਾਂ ਨੂੰ ਇਹ ਲੱਗ ਰਿਹਾ ਕਿ ਫਰੀਦਕੋਟ ਹਲਕੇ ਦੇ ਲੋਕ ਸ਼ਾਇਦ ਖੁਸ਼ ਨਹੀਂ ਹੈਗੇ। ਤੁਹਾਡਾ ਕਾਫਲਾ ਸ਼ੁਰੂਆਤੀ ਦੌਰ 'ਚ ਹੀ ਘੇਰ ਲਿਆ ਗਿਆ, ਤੁਹਾਨੂੰ ਉੱਥੇ ਹੀ ਰੋਕ ਲਿਆ ਗਿਆ, ਲੋਕਾਂ ਨੇ ਜ਼ਿੰਦਾਬਾਦ ਮੁਰਦਾਬਾਦ ਦੇ ਨਾਅਰੇ ਲਾ ਦਿੱਤੇ।
ਪਹਿਲੀ ਗੱਲ ਤਾਂ ਕਾਫਲਾ ਰੋਕਿਆ ਨਹੀਂ ਤੇ ਨਾ ਰੁਕਿਆ ਆ। ਉਹਨਾਂ ਨੇ ਆਪਣੀ ਗੱਲ ਕੀਤੀ ਹੈ। ਉਹ ਨਾਅਰੇ ਲਾ ਰਹੇ ਸੀ, ਮੈਂ ਫੁੱਲ ਸਿੱਟ ਰਿਹਾ ਸੀ। ਮੇਰੀ ਤਾਂ ਆਦਤ ਹੀ ਇਦਾਂ ਦੀ ਹੈ ਕਿ ਕੋਈ ਕਹੀ ਜਾਵੇ I hate you, I hate, ਮੈਂ ਕਹਿੰਦਾ ਆਈ ਲਵ you. ਮੈਂ ਉਨੀ ਦੇਰ ਨਹੀਂ ਕਹਿਣੋਂ ਹਟਣਾ ਜਿੰਨੀ ਦੇਰ ਉਹ ਕਹਿਣਗੇ ਨਾ ਆਈ ਲਵ you to. ਇਸ ਕਰਕੇ ਭਰਾਵਾ ਉਹਨਾਂ ਨੇ ਕੋਈ ਰੋਕਿਆ ਨਹੀਂ, ਨਾ ਕਾਫਲੇ ਰੁਕਦੇ ਹੁੰਦੇ ਆ। ਨਾ ਰੁਕਿਆ ਅੱਜ ਤਾਈਂ ਕੋਈ ਕਾਫਲਾ, ਨਾ ਰੁਕਣਾ ਆ। ਲੇਕਿਨ ਜਿਹੜੇ ਗੈਰਤਮੰਦ ਲੋਕ ਆਪਣੇ ਹੱਕਾਂ ਲਈ ਬਾ ਬੁਲੰਦ ਤਰੀਕ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਲੋਕਤੰਤਰ ਦੇ ਤੌਰ ਤੇ ਵਿੱਚ ਆਪਣੀ ਆਵਾਜ਼ ਉਠਾਉਂਦੇ, ਉਹ ਕਿਸੇ ਤਰ੍ਹਾਂ ਵੀ ਗਲਤ ਨਹੀਂ ਹੁੰਦੇ। ਉਹਨਾਂ ਨੇ ਕਿੱਥੇ ਰੋਕਿਆ ਸੀ? ਖੜੇ ਸੀ ਲਾਈਨਾਂ ਲਾ ਕੇ। ਉਹ ਆਪਣਾ ਕੰਮ ਕਰਦੇ ਸੀ, ਮੈਂ ਆਪਣਾ ਕੰਮ ਕਰੀ ਗਿਆ। ਨਾ ਰੋਕਿਆ ਨਾ ਰੋਕਣਾ। ਤੇ ਉਹ ਆਪਣੀਆਂ ਹੱਕਾਂ ਲਈ ਲੜਦੇ ਆ। ਅਸੀਂ ਹੁਣ ਲੜਾਂਗੇ, ਅਸੀਂ ਪੁਲ ਬਣਾਂਗੇ। ਉਹਨਾਂ ਨੂੰ ਕਹਾਂਗੇ ਤੁਹਾਨੂੰ ਨਹੀਂ ਲੋੜ, ਤੁਹਾਨੂੰ ਨਹੀਂ ਬਾਰਡਰਾਂ ਤੇ ਜਾਣ ਦੀ ਲੋੜ, ਅਸੀਂ ਬ੍ਰਿਜ ਬਣਾਂਗੇ।
ਪਰ ਬੀਜੇਪੀ ਵਾਸਤੇ ਤਾਂ ਮੈਨੂੰ ਲੱਗਦਾ ਖਾਸ ਇੱਕ ਰੋਸ ਹੈਗਾ ਕਿਸਾਨਾਂ ਦੇ ਮਨ 'ਚ, ਹੁਣ ਵੀ ਰੋਸ ਹੈ, ਹੁਣ ਵੀ ਬੀਜੇਪੀ ਨੂੰ ਉਹ ਗਾਲਾਂ ਹੀ ਕੱਢਦੇ ਆ।
ਨਹੀਂ, ਕੋਈ ਬੀਜੇਪੀ ਨੂੰ ਨਹੀਂ ਗਾਲਾਂ ਕੱਢਦਾ, ਪਾਲਿਸੀਆਂ ਨੂੰ ਗਾਲਾਂ ਕੱਢਦੇ ਹੁੰਦੇ, ਕਿਉਂਕਿ ਬੀਜੇਪੀ ਹੁਣ ਰੂਲ ਕਰਦੀ ਹੈ। ਉਹ ਜਦੋਂ ਇੰਦਰਾ ਦਾ ਰਾਜ ਸੀ ਉਦੋਂ ਕਿਹੜਾ ਬਹੁਤ ਆਪਾਂ ਕਰਦੇ ਸੀ। ਆਪਣੀ ਜਿਹੜਾ ਵੀ ਹੱਕਾਂ ਦੀ ਰਾਖੀ, ਜਿਹੜਾ ਵੀ ਕੋਈ ਲੱਗਦਾ, ਮੈਂ ਤੇ ਇਹ ਸੋਚਦਾ ਹੁੰਦਾ ਕਿ ਇੰਨੀ ਆਬਾਦੀ ਆ, ਜਿੰਨਾ ਕੁ ਕੀਤਾ ਉਹਨੇ, ਪਹਿਲਾਂ ਉਹਦਾ thank you ਤਾਂ ਕਰੋ। ਜਿੰਨਾ ਪ੍ਰਧਾਨ ਮੰਤਰੀ ਸਾਹਿਬ ਨੇ ਸਿੱਖਾਂ ਲਈ ਤੇ ਪੰਜਾਬੀਆਂ ਲਈ ਕੀਤਾ, ਗਿਣ ਕੇ ਤਾਂ ਦੇਖੋ, ਜਿੰਨੀਆਂ ਸਕੀਮਾਂ ਸਟੇਟ ਗਵਰਨਮੈਂਟ ਦਿੰਦਾ ਉੱਥੋਂ ਹੀ ਆਉਂਦੀਆਂ।
ਪਰ ਕਿਸਾਨ ਤਾਂ ਕਹਿੰਦੇ ਕਿ ਸਾਡੇ ਨਾਲ ਧੋਖਾ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕੀਤਾ।
ਨਹੀਂ ਨਹੀਂ, ਉਹ ਬਿਲਕੁਲ ਨਹੀਂ ਕਹਿੰਦੇ। ਉਹ ਕਹਿੰਦੇ ਵੀ ਸਾਡੀਆਂ ਤਿੰਨ ਮੰਗਾਂ ਮੰਨ ਲਈਆਂ। ਭੰਗੜਾ ਪਾਉਂਦੇ ਨਹੀਂ ਦੇਖੇ ਤੁਸੀਂ? ਭੰਗੜਾ ਪਾ ਕੇ ਆਏ ਸੀ ਉੱਥੋਂ।
ਉਹ ਕਹਿੰਦੇ ਵਿਸ਼ਵਾਸਘਾਤ ਕੀਤਾ ਸਾਡੇ ਨਾਲ।
ਨਹੀਂ ਨਹੀਂ, ਕੋਈ ਵਿਸ਼ਵਾਸਘਾਤ ਨਹੀਂ ਕੀਤਾ। ਜਿਹੜੇ ਨਹੀਂ ਮੰਗੀਆਂ ਉਹ ਉਨੀ ਦੇਰ, ਤੁਹਾਨੂੰ ਪਤਾ ਕਿ ਕਹਿੰਦਾ ਬੰਦਾ ਡਰੇ ਰੱਬ ਕੋਲੋਂ, ਰੱਬ ਡਰੇ ਜੱਟਾਂ ਕੋਲੋਂ, ਜੱਟ ਡਰਨ ਪਟਵਾਰੀ ਕੋਲੋਂ। ਠੀਕ ਹੈ, ਤਾਂ ਜੱਟਾਂ ਨਾਲ ਆਡਾ ਲਾਉਣਾ ਹੀ ਨਹੀਂ ਚਾਹੀਦਾ। ਉਹਨਾਂ ਨੇ ਮੰਗਾਂ ਮਨਾ ਕੇ ਹਟਣਾ। ਪਹਿਲੀਆਂ ਵੀ ਮੰਗ ਲਈਆਂ, ਜਿਹੜੀਆਂ ਰਹਿ ਗਈਆਂ ਉਹ ਅਸੀਂ ਮਨਾਵਾਂਗੇ। ਜੇ ਨਾ ਮੰਨੀਆਂ ਤੇ ਫੇਰ ਅਸੀਂ ਬਿਲਕੁਲ ਰੱਬ ਦੇ ਨਾਂ ਲੈਣਾ ਛੱਡ ਦਾਂਗੇ। ਠੀਕ ਹੈ, ਮੈਂ ਸਿਆਸਤਦਾਨ ਨਹੀਂ, ਪਹਿਲੀ ਗੱਲ ਮੈਂ ਆਰਟਿਸਟ ਬੰਦਾ ਹਾਂ।
ਆਰਟਿਸਟ ਉਹ ਗੱਲ ਕਰਦਾ ਜਿਹੜੀ ਨਿਭਾਈ ਜਾਵੇ। ਆਰਟਿਸਟਾਂ ਨੂੰ ਅੰਡਰ ਐਸਟੀਮੇਟ ਨਾ ਕਰੋ। ਆਰਟਿਸਟ ਬਹੁਤ ਕਮਿਟਮੈਂਟ ਵਾਲਾ ਹੁੰਦਾ। ਭਲਵਾਨ ਜਿਹੜਾ 4-5 ਘੰਟੇ ਜਾਨ ਨਹੀਂ ਨਾ ਮਾਰਦਾ, ਤੇਲ ਨਹੀਂ ਮਲਦਾ, ਬੈਠਕਾਂ ਨਹੀਂ ਕੱਢਦਾ, ਡੰਡ ਨਹੀਂ ਕੱਢਦਾ, ਪਹਿਲਵਾਨ ਮੱਲ ਨਹੀਂ ਬਣ ਸਕਦਾ। ਗਵੱਈਆ ਵੀ ਇਸੇ ਤਰ੍ਹਾਂ ਤੜਕੇ ਉੱਠ ਕੇ ਅੰਮ੍ਰਿਤ ਵੇਲੇ ਜਿਹੜਾ 2-4 ਘੰਟੇ ਲਾਉਂਦਾ ਨਹੀਂ, ਉਹਦੀਆਂ ਰਗਾਂ ਨਹੀਂ ਚੱਲਦੀਆਂ। ਅਸੀਂ ਸਾਧਨਾ ਵਾਲੇ ਬੰਦੇ ਆ ਯਾਰ, ਸਾਡੇ ਤੇ ਯਕੀਨ ਕਰੋ। ਕੋਈ ਐਮਪੀ ਬਣ ਕੇ ਮੈਂ ਦੇਖ ਲਿਆ 5 ਸਾਲ, ਉੱਥੇ ਜੋ ਕੰਮ ਸੀਗੇ ਉਹ ਕੀਤੇ ਆ, ਇੱਥੇ ਵੀ ਕਰਾਂਗੇ। ਸੋ ਇਸ ਕਰਕੇ ਬਾਰ-ਬਾਰ ਨਾ, ਜੇ ਨਹੀਂ ਵੀ ਟਕਰਾਉਂਦੇ ਉਹ ਤਾਂ ਟਕਰਾ ਲਈ ਆਪਾਂ। ਮੀਡੀਏ ਨੂੰ ਇਹ ਚਾਹੀਦਾ ਕਿ ਉਹ ਐਸੀ ਗੱਲ ਕਰੇ। ਕਿੱਥੇ ਰੋਕਿਆ ਉਹਨਾਂ ਨੇ? ਉਹਨਾਂ ਨੇ ਕਿਹਾ ਤੂੰ ਆਪਣਾ ਕੰਮ ਕਰ, ਅਸੀਂ ਆਪਣਾ ਕਰਦੇ ਹਾਂ। ਮੈਨੂੰ ਪਿਆਰ ਨਾਲ ਉਹ ਬੜਾ ਸੋਹਣਾ ਕਿਹਾ ਕਿ ਸਾਡੀ ਗੱਲ ਪਹੁੰਚਾ ਦਿਓ। ਹੁਣ ਰਾਜੇਵਾਲ ਸਾਹਿਬ ਨੇ ਤਾਂ ਵੈਸੇ ਹੀ ਗੱਲ ਨਿਬੇੜਤੀ ਹੈ। ਕੱਲ ਪ੍ਰੈਸ ਕਾਨਫਰੰਸ ਕੀਤੀ ਹੈ, ਉਹਨੇ ਕਿਹਾ ਵਾਇਲੈਂਟ ਹੋਣ ਦੀ ਕੋਈ ਲੋੜ ਨਹੀਂ, ਪਿੰਡਾਂ ਚ ਆਓ, ਆਉਂਦੇ ਆ welcome ਕਹੋ, ਥੜੇ ਤੇ ਬਹਿ ਜਾਓ, ਸੱਥ 'ਚ ਬਹਿ ਜਾਓ, ਕਿਤੇ ਪਰਿਆ 'ਚ ਬਹਿ ਜਾਓ, ਇਹਨਾਂ ਨੂੰ ਕੁਐਸਚਨ ਕਰੋ, ਸਵਾਲ ਕਰੋ ਪਿਆਰ ਨਾਲ, ਰੋਕੋ ਨਾ, ਮਤਲਬ ਉਧਰ ਨਾ ਤੁਰੋ, ਗੁੱਸੇ ਵੱਲ ਨਾ ਤੁਰੋ।
ਹੰਸ ਜੀ, ਤੁਹਾਨੂੰ ਲੱਗਦਾ ਹੈ ਕਿ ਜਿਹੜੀਆਂ ਮੰਗਾਂ ਕਿਸਾਨਾਂ ਦੀਆਂ ਮੁੱਖ ਹੈਗੀਆਂ ਨੇ, ਜਿਹਨੂੰ ਲੈ ਕੇ ਹੁਣ ਵੀ ਉਹ ਧਰਨਾ ਕਰ ਰਹੇ ਨੇ, ਉਹ ਸਹੀ ਨੇ? ਤੁਸੀਂ ਮੰਨਦੇ ਹੋ ਘੱਟੋ ਘੱਟ ਇਹ ਗੱਲ?
100% ਸਹੀ ਨੇ ਔਰ ਮੰਨੀਆਂ ਜਾਣਗੀਆਂ।
ਪਰ ਉਹ ਮੰਗਾਂ ਉਹਨਾਂ ਦੀਆਂ ਕਮੇਟੀਆਂ ਠੁਕਰਾ ਰਹੀਆਂ ਨੇ, ਉਹ ਮੰਨਦੀਆਂ ਨਹੀਂ। ਉਹ ਕਹਿੰਦੇ ਕਿ ਇਹ ਮੰਗਾਂ ਸਹੀ ਨਹੀਂ ਹੈਗੀਆਂ, ਇਹ ਬਹੁਤੇ ਪਰਸੈਂਟ ਇਹ ਮੰਗ ਸਹੀ ਨਹੀਂ ਹੈਗੀ।
ਨਹੀਂ, ਉਹਨਾਂ ਨੇ ਕਦੇ ਨਹੀਂ ਕਿਹਾ ਸਹੀ ਨਹੀਂ ਹੈ। ਉਹਨਾਂ ਨੇ ਕਿਹਾ ਇੰਨਾ ਕੁ ਮੰਗ ਲਓ, ਇੰਨੀਆਂ ਕੁ ਫਸਲਾਂ ਤੇ MSP ਦੇ ਦਿੰਦੇ ਆ। ਇਹਨਾਂ ਨੇ ਕਿਹਾ ਨਹੀਂ, ਸਾਰਿਆਂ ਤੇ ਦਿਓ। ਉਹ ਸਾਰੀਆਂ ਵੀ ਹੌਲੀ ਹੌਲੀ ਕਿਸ ਤਰ੍ਹਾਂ ਕਰਨਗੇ ਯਾਰ, ਖਜ਼ਾਨਾ ਦੂਸਰਾ।
ਤੁਸੀਂ ਲੋਕਾਂ ਦੀ ਨੁਮਾਇੰਦਗੀ ਕਰਨੀ, ਤੁਹਾਨੂੰ ਲੱਗਦਾ ਹੈ ਕਿ ਇਹ ਸਾਰੀਆਂ ਫਸਲਾਂ ਤੇ MSP ਸਹੀ ਗੱਲ ਹੈ ਕਿਸਾਨਾਂ ਦੀ?
ਇਸ ਗੱਲ ਇਹ ਹੈ ਕਿ ਪੰਜਾਬ ਤੋਂ ਪਹਿਲਾਂ ਹੀ ਬੜਾ ਖੁਸ਼ਹਾਲ ਆ, ਜਿਹੜੀ ਰਹਿ ਗਈਆਂ ਮੰਗਾਂ ਉਹ ਮੰਨ ਜਾਣੀਆਂ। ਇਹ MSP ਤੇ ਜ਼ਿਆਦਾ ਫਾਇਦਾ ਬਾਕੀਆਂ ਸਟੇਟਾਂ ਨੂੰ ਹੀ ਹੋਣਾ ਆ। ਇਹ ਵੀ ਸੋਚਣੀ ਚਾਹੀਦੀ ਗੱਲ ਕਿ ਇੱਥੇ ਤਾਂ ਕੁਝ ਪਰਸੈਂਟ ਹੀ ਫਾਇਦਾ ਹੋਣਾ ਇਹਦਾ। ਇਹਦੇ ਜਿਹੜੇ ਐਕਸਪਰਟ ਆ ਉਹ ਜਾਣਦੇ ਆ, ਸਮਝਦਾਰ ਬੰਦਿਆਂ ਨੂੰ ਪਤਾ ਆ। ਰਾਜੇਵਾਲ ਸਾਹਿਬ ਬੜੇ ਸਿਆਣੇ ਆ, ਉਹਨਾਂ ਨੇ ਬੜੀ ਪ੍ਰੈਕਟੀਕਲ ਆ ਉਹ। ਉਹਨਾਂ ਨੇ ਹੁਣ ਅੱਜ ਦੂਸਰਾ ਜਿਹੜਾ ਅੰਦੋਲਨ ਹੈ, ਤਦੇ ਬਾਕੀ ਸਾਰੀਆਂ ਜਥੇਬੰਦੀਆਂ ਨੂੰ ਕਿਹਾ this is the not right time. ਥੋੜੀ ਦੇਰ ਬਾਅਦ ਇਲੈਕਸ਼ਨ ਹੋ ਜਾਣਾ, ਕੋਡ ਆਫ ਕੰਡਕਟ ਲੱਗ ਜਾਣਾ, ਆਪਾਂ ਕਰਾਂਗੇ ਕੀ? ਕੱਲ ਉਹਨਾਂ ਨੇ ਵੀ ਬੜਾ ਪੋਜ਼ਿਟਿਵ ਦੇਖੋ ਬਿਆਨ ਦਿੱਤਾ। ਇਸ ਕਰਕੇ ਬਾਕੀ ਦੋ ਜਥੇਬੰਦੀਆਂ ਜਿਹੜੀਆਂ ਲੜਦੀਆਂ, ਹੱਥ ਜੋੜ ਕੇ ਬੇਨਤੀ ਹੈ ਕਿ ਵਾਇਲੈਂਟ ਨਾ ਹੋਵੋ, ਗੁੱਸੇ 'ਚ ਨਾ ਆਵੋ। ਜੇ ਅਸੀਂ ਆਏ ਹਾਂ ਤੇ ਅਸੀਂ ਤੁਹਾਡੀਆਂ ਮੰਗਾਂ ਨੂੰ ਮਨਾਉਣ ਲਈ ਆਏ ਹਾਂ, ਤੁਹਾਡੇ ਵਿੱਚ ਦੋਸਤੀ ਦੀ ਵਜ੍ਹਾ ਬਣਾਂਗੇ, ਤੁਹਾਡੇ ਵਿੱਚ ਪੁਲ ਬਣਾਂਗੇ, ਤੁਹਾਡੀ ਜਗ੍ਹਾ ਅਸੀਂ ਬੈਠਾਂਗੇ ਜਾ ਕੇ, ਪਹਿਲਾਂ ਗੱਲ ਕਰਾਂਗੇ, ਜੇ ਗੱਲ ਨਾ ਮੰਨੀ ਗਈ ਤੁਹਾਡੀ ਜਗ੍ਹਾ ਅਸੀਂ ਬੈਠਾਂਗੇ, ਤੁਹਾਨੂੰ ਨਾਲ ਲੈ ਕੇ ਜਾਵਾਂਗੇ।
ਤੁਹਾਨੂੰ ਇਹ ਨਹੀਂ ਲੱਗਦਾ ਕਿ ਜਦੋਂ ਤੁਸੀਂ ਲੋਕਾਂ 'ਚ ਵਿਚਰੋਗੇ ਜਾਂ ਤੁਹਾਡੇ ਨਾਲ ਦੇ ਭਾਜਪਾ ਦੇ ਸਾਥੀ ਜਾਂ ਨੁਮਾਇੰਦੇ ਆਉਣਗੇ, ਉਹ ਲੋਕਾਂ 'ਚ ਵਿਚਰਨਗੇ, ਫਰੀਦਕੋਟ ਦੇ ਲੋਕਾਂ ਨੂੰ ਵੇਖਣਗੇ, ਤਾਂ ਉਹਨਾਂ ਦੇ ਦਿਮਾਗ ਅੱਗੇ, ਉਹਨਾਂ ਦੇ ਕੰਨਾਂ 'ਚ ਉਹ ਆਵਾਜ਼ਾਂ ਗੂੰਜਣਗੀਆਂ, ਜਿਹੜੇ ਸ਼ੈਲਜ਼ ਚੱਲੇ ਨੇ ਬਾਰਡਰਾਂ ਦੇ ਉੱਤੇ, ਜਿਹੜੀਆਂ ਗੋਲੀਆਂ ਚਲਾਈਆਂ ਗਈਆਂ ਨੇ, ਉਹ ਦ੍ਰਿਸ਼ ਉਹਨਾਂ ਦੇ ਸਾਹਮਣੇ ਆਉਣਗੇ, ਜਿਹੜੇ ਬੰਦੇ ਮਾਰੇ ਗਏ ਉੱਥੇ, ਉਹਨਾਂ ਦੀਆਂ ਸ਼ਕਲਾਂ ਸਾਹਮਣੇ ਆਉਣਗੀਆਂ?
ਨਹੀਂ, ਵਿਚਰੋਗੇ ਕਿ ਮੈਂ ਵਿਚਰ ਰਿਹਾ ਇੰਨੇ ਦਿਨ, ਮੈਂਨੇ ਸਟਾਰਟ ਕਰ ਦਿਆ, ਕਰ ਦਿੱਤਾ। ਸੱਚ ਗੱਲ ਇਹ ਆ ਸਿਰਫ ਕਿ ਜਿਹੜੇ ਇੱਕ ਇਨਸਾਨ ਦੀ ਮੌਤ, ਇੱਕ ਇਨਸਾਨ ਦੀ ਮੌਤ ਪੂਰੀ ਇਨਸਾਨੀਅਤ ਦੀ ਮੌਤ ਹੈ। ਜਿਹੜੇ ਸ਼ਹੀਦ ਹੋਏ ਆ, ਉਹਨਾਂ ਦਾ ਸਾਰਿਆਂ ਨੂੰ ਦੁੱਖ ਹੈ, ਲੇਕਿਨ ਇਹ ਗੱਲ ਕੀਤੀ ਜਾਏਗੀ, ਇਹ ਗੱਲ ਕਿਸੇ ਸਿਰੇ ਲੱਗੇਗੀ ਔਰ ਇਹ ਗੱਲ ਸਿਰੇ ਲੱਗਣੀ ਚਾਹੀਦੀ ਹੈ। ਉਹ ਸਾਡਾ ਹੀ ਧੀਆਂ ਪੁੱਤ ਹੈ।
ਮਤਲਬ ਕਿ ਤੁਹਾਡਾ ਕਹਿਣ ਦਾ ਹੈ ਕਿ ਤੁਸੀਂ ਘੱਟੋ ਘੱਟ ਜਿਹੜਾ ਬਣਨ ਤੋਂ ਪਹਿਲਾਂ ਪਹਿਲਾਂ ਜਾਂ ਹੁਣ ਵੀ ਬਣ ਕੇ ਇਹ ਘੱਟੋ ਘੱਟ ਸਭ ਤੋਂ ਪਹਿਲਾਂ ਕਰੋਗੇ ਕਿ ਕਿਸਾਨ ਜਿਹੜੇ ਸ਼ਹੀਦ ਹੋਏ ਨੇ ਉਹਨਾਂ ਨੂੰ ਪਰਿਵਾਰਾਂ ਨੂੰ ਕਿਸੇ ਪਾਸੇ ਕਿਸੇ ਬੰਨੇ ਲਾਇਆ ਜਾਵੇ।
ਮੈਂ ਤੇ ਇਹ ਕਹੂੰਗਾ ਕਿ ਅੱਗੋਂ ਤੋਂ ਇਹ ਨੌਬਤ ਨਾ ਆਵੇ ਕਿ ਅੰਦੋਲਨ ਹੋਣ ਹੀ ਨਾ, ਅੰਦੋਲਨ ਤੋਂ ਪਹਿਲਾਂ ਹੀ ਸਾਰੇ ਮਸਲੇ ਹੱਲ ਹੋ ਜਾਣ। ਜਿਹੜੇ ਨੁਕਸਾਨ ਹੋ ਗਿਆ, ਬੰਦੇ ਤਾਂ ਵਾਪਸ ਆ ਨਹੀਂ ਸਕਦੇ, ਲੇਕਿਨ ਉਹ ਕਮ ਸੇ ਕਮ ਉਹਨਾਂ ਦੇ ਮਾਂ-ਬਾਪ ਨੂੰ ਜਾਂ ਜੋ ਜੋ ਵੀ ਸਾਰੇ ਪਰਿਆ 'ਚ ਫੈਸਲਾ ਹੋਏਗਾ, ਉਹ ਮੰਨਿਆ ਜਾਣਾ ਚਾਹੀਦਾ, ਪੱਕਾ ਮੰਨਿਆ ਜਾਣਾ ਚਾਹੀਦਾ।
ਅੱਛਾ, ਤੁਹਾਡੇ ਨਾਲ ਆਮ ਆਦਮੀ ਪਾਰਟੀ ਦੇ ਵੱਲੋਂ ਕਰਮਜੀਤ ਅਨਮੋਲ ਜੀ ਹੈਗੇ ਨੇ। ਜਿਵੇਂ ਆਪਾਂ ਪਹਿਲਾਂ ਹੀ ਗੱਲ ਕਰਨ ਦੇ ਸੀ, ਪਰ ਕਰਮਜੀਤ ਅਨਮੋਲ ਦੇ ਆਉਣ ਦੇ ਨਾਲ ਜਿੱਥੇ ਆਮ ਆਦਮੀ ਪਾਰਟੀ ਨੇ ਬਦਲਾਵ ਦਾ ਨਾਅਰਾ ਲਾ ਕੇ ਸਰਕਾਰ ਬਣਾਈ ਸੀ, ਤੁਹਾਨੂੰ ਲੱਗਦਾ ਕਿ ਐਤਕੀ ਤੁਸੀਂ ਸੀਟ ਕੱਢ ਪਾਓਗੇ? ਕਿਉਂਕਿ ਇੱਕ ਪਾਸੇ ਤੁਸੀਂ ਹੋ, ਦੂਜੇ ਪਾਸੇ ਬਦਲਾਵ ਹੈ।
ਮੈਨੂੰ ਕੀ ਪੁੱਛਦੇ ਆ, ਲੋਕਾਂ ਨੂੰ ਪੁੱਛੋ ਕਿ ਜੋ ਸੋਚ ਕੇ ਤੁਸੀਂ ਵੋਟ ਪਾਈ ਸੀ, ਥੋਕ ਵਿੱਚ ਹੀ ਬੰਦੇ ਜਿਤਾਏ ਸੀ, ਕੀ ਉਹ ਵਾਅਦੇ ਪੂਰੇ ਹੋ ਗਏ? ਨਹੀਂ ਹੋ ਗਏ ਤਾਂ ਛੁੱਟੀ ਕਰੋ, ਜੇ ਹੋ ਗਏ ਤਾਂ ਦੁਬਾਰਾ ਚੁਣ ਲਓ। ਇਹ ਤਾਂ ਜਨਤਾ, ਇਹਨੂੰ ਯਾਰ ਇਹਨੂੰ ਮਤਦਾਨ ਕਹਿੰਦੇ ਆ, ਅਕਲ ਦਾ ਦਾਨ ਹੈ। ਬੁੱਧੀ ਜੇ ਕੰਮ ਕਰਦੀ ਆ ਤੇ ਜਾਤਾਂ ਪਾਤਾਂ ਤੋਂ ਉੱਪਰ ਉੱਠੋ, ਪਾਰਟੀਆਂ ਤੋਂ ਉੱਪਰ ਉੱਠੋ, ਕੱਟੜਤਾ ਤੋਂ ਉੱਪਰ ਉੱਠੋ। ਇਹ ਦੇਖੋ ਕਿ ਬੰਦੇ ਦਾ ਪੁਰਾਣਾ ਕਿਰਦਾਰ ਕੀ ਹੈ, ਕਿਸੇ ਪਾਰਟੀ ਦਾ ਹੈਗਾ। ਇਹ ਥੋੜੀ ਫਲਾਨੀ ਪਾਰਟੀ ਦਾ ਉਹਦੇ ਨਾਲ ਦੁਸ਼ਮਣੀ ਹੀ ਕਰਨੀ ਹੈ। ਇਹ ਦੇਖੋ ਬੰਦਾ ਕੈਸਾ, ਇਹਨੇ ਪਹਿਲਾਂ ਕੋਈ ਵਾਅਦਾ ਖਿਲਾਫੀ ਕੀਤੀ ਹੈ? ਜੇ ਵਾਅਦਾ ਖਿਲਾਫੀ ਨਹੀਂ ਕੀਤੀ ਤਾਂ ਉਹਨੂੰ ਚੁਣ ਲਓ। ਤੇ ਇਹ ਤਾਂ ਜਨਤਾ ਨੇ ਦੇਖਣਾ ਹੈ ਕਿ ਜੋ ਸੋਚ ਕੇ ਜਿਹੜੇ ਬੰਦਿਆਂ ਨੂੰ ਵੀ ਚੁਣਿਆ ਸੀ, ਜਿਹੜੀ ਸਰਕਾਰ ਬਣੀ ਸੀ, ਜੇ ਉਹਨਾਂ ਨੇ ਸਾਰੇ ਵਾਅਦੇ ਪੂਰੇ ਕਰ ਦਿੱਤੇ ਆ ਤਾਂ ਉਹਨਾਂ ਨੂੰ ਦੁਬਾਰਾ ਚੁਣ ਲਓ। ਜੇ ਇੱਕ ਵੀ ਵਾਅਦਾ ਨਹੀਂ ਪੂਰਾ ਹੋਇਆ ਤੇ ਸਾਡੇ ਵੱਲ ਹੁਣ ਇਹ ਸਾਰੀਆਂ ਪਾਰਟੀਆਂ ਤੁਸੀਂ ਦੇਖ ਲਈਆਂ, ਪਰਖ ਲਈਆਂ, ਇੱਕ ਇੱਕ ਵਾਰੀ ਚਾਂਸ ਦੇ ਦਿਓ। 5 ਸਾਲਾਂ ਬਾਅਦ ਇਹ ਕਿਹੜਾ ਕੁੰਭ ਦਾ ਮੇਲਾ ਫੇਰ ਆ ਜਾਊਗਾ, ਫਿਰ ਤੁੰਨ ਦਿਓ, ਨਾ ਹਰਾਓ, ਨਾ ਜਿਤਾਓ ਉਹਨਾਂ ਨੂੰ ਕਿਸੇ ਨੂੰ।
ਬੀਜੇਪੀ ਦੇ ਨੁਮਾਇੰਦੇ ਤਾਂ ਉਦੋਂ ਵੀ ਸੀ ਜਦੋਂ ਅਕਾਲੀ ਦਲ ਦੇ ਨਾਲ ਗੱਠਜੋੜ ਸੀਗਾ, ਉਸ ਵੇਲੇ ਵੀ ਸਰਕਾਰ ਬਣੀ ਹੈ, ਉਸ ਵੇਲੇ ਵੀ ਲੋਕ ਖਫਾ ਰਹੇ ਨੇ, ਹੁਣ ਵੀ ਉਹਨਾਂ ਦੀਆਂ ਦਲੀਲਾਂ ਦਿੱਤੀਆਂ ਜਾਂਦੀਆਂ।
ਕਿੱਥੇ ਯਾਰ ਸੀ ਉਦੋਂ ਨੁਮਾਇੰਦੇ? ਇੱਕ ਦੋ ਬੰਦੇ ਜਿੱਤਦੇ ਸੀਗੇ, ਤਦੇ ਤਾਂ ਹੁਣ ਇੰਡੀਪੈਂਡੈਂਟ ਲੜ ਰਹੇ ਆ। ਹੁਣ ਜੇ ਕੋਈ ਕੰਮ ਨਾ ਕਰੀਏ ਸਾਨੂੰ ਮਿਹਣਾ। ਦੋ ਕੁ ਬੰਦੇ ਸੀ ਉਦੋਂ ਜਦੋਂ ਗੱਠਜੋੜ ਸੀਗਾ ਤੇ ਸਾਰੇ ਜੱਟ ਜ਼ਿਮੀਂਦਾਰ ਹੀ ਆ, ਸੀਐਮ ਵੀ ਤੇ ਉੱਥੇ ਮੋਦੀ ਦੇ ਵੀ ਸਾਰੇ ਗੋਡਿਆਂ ਨਾਲ ਗੋਡਾ ਜੋੜ ਕੇ ਜੱਟ ਜ਼ਿਮੀਂਦਾਰ ਹੀ ਆ ਵੱਡੇ ਮਿਨਿਸਟਰ। ਤੋਮਰ ਨੂੰ ਲਾ ਲਓ, ਬਾਦਲ ਸਾਹਿਬ ਨੂੰ ਲਾ ਲਓ, ਹੋਰ ਕਿਹੜੇ ਕਿਹੜੇ ਸਟੇਟ ਦੇ ਆ। ਉਹ ਜਦੋਂ ਆਰਡੀਨੈਂਸ ਬਣਦੇ ਆ ਤਿੰਨੇ ਕਾਨੂੰਨ, ਉਦੋਂ ਇਹ ਨਾਲ ਬੈਠੇ ਹੁੰਦੇ ਆ ਕਿ ਉਹਨਾਂ ਕਮੇਟੀਆਂ ਦੇ ਮੈਂਬਰ ਆ। ਹੰਸਰਾਜ ਦੀ ਤਾਂ ਔਕਾਤ ਹੀ ਕੋਈ ਨਹੀਂ ਗੀ, ਇਹ ਨਾਲ ਬੈਠੇ ਹੁੰਦੇ ਆ, ਉਹਨੂੰ ਫੂਕ ਦੇਈ ਜਾਂਦੇ ਆ ਕਿ ਤੁਸੀਂ ਤਾਂ ਜੀ ਇਹੋ ਜਿਹਾ ਕੰਮ ਕਰ ਰਹੇ ਆ ਕਿ ਤੁਸੀਂ ਤਾਂ ਲਾਟਰੀ ਕੱਢ ਰਹੇ ਕਿਸਾਨਾਂ ਦੀ। ਤੇ ਫਿਰ ਉਹਦੇ ਹੱਕ 'ਚ ਵੀ ਬੋਲਦੇ ਆ, ਫਿਰ ਇਹ ਵੀ ਕਹਿੰਦੇ ਕਨਵਿੰਸ ਕਰਦੇ ਆ। ਜਦੋਂ ਛਿੱਤਰ ਪੈਂਦੇ ਇਹਨਾਂ ਦੇ, ਉਦੋਂ ਫਿਰ ਨਾ ਉਧਰ ਦੇ ਨਾ ਇੱਧਰ ਦੇ। ਮੈਂ ਕਿਸੇ ਇੱਕ ਪਾਰਟੀ, ਕਿਸੇ ਇੱਕ ਵਿਅਕਤੀ ਦੀ ਨਹੀਂ ਗੱਲ ਕਰਦਾ। ਗਿਣ ਕੇ ਦੇਖੋ, ਸਭ ਤੋਂ ਜ਼ਿਆਦਾ ਸਮਝ ਜ਼ਿਮੀਂਦਾਰ ਨੂੰ ਹੁੰਦੀ ਹੈ ਖੇਤੀਬਾੜੀ ਦੀ, ਤੇ ਜ਼ਿਮੀਂਦਾਰ ਥੋੜੇ ਆ ਵਜ਼ੀਰ, ਉਦੋਂ ਕਿਉਂ ਨਹੀਂ ਰੌਲਾ ਪਾਉਂਦੇ ਜਦੋਂ ਬਣਦੀ ਆ? ਇਸ ਕਰਕੇ ਆਪਣੇ ਬੰਦਿਆਂ ਨੇ ਦਿੱਲੀ ਤੋਂ ਪਹਿਲਾਂ ਹੋਰ ਬੋਲੇ ਆ, ਦਿੱਲੀ ਤੋਂ ਕ੍ਰਾਸ ਕਰਕੇ ਅੰਬਾਲਾ ਟੱਪਦੇ ਉਹਨਾਂ ਦੀ ਚਮਚਗਿਰੀ ਕਰਨ ਲੱਗ ਪੈਂਦੇ ਆ। ਔਰ ਮੇਰੇ ਸੁਭਾਅ 'ਚ ਨਹੀਂ ਗਾ ਇਹੋ, ਮੈਂ ਇੱਥੇ ਵੀ ਉੱਦਾਂ ਬੋਲਦਾ, ਉੱਥੇ ਵੀ ਉੱਦਾਂ ਬੋਲਦਾ। ਪਹਿਲੇ ਅੰਦੋਲਨ 'ਚ ਵੀ ਮੈਂ ਕਿਹਾ ਮੈਂ ਨਹੀਂ ਜਾਣਾ ਕਿਸੇ ਨੂੰ ਸਮਝਾਉਣ ਸਮਝਾਉਣ, ਪਹਿਲਾਂ ਸਾਨੂੰ ਪੁੱਛਿਆ ਸੀ। ਇਸ ਕਰਕੇ ਸੱਜਣ ਜੀ, ਐਮਪੀ ਬਣੇ ਨਾ ਬਣੇ, ਪਾਵਰ ਰਵੇ ਨਾ ਰਵੇ, ਝੂਠ ਕਿਉਂ ਬੋਲੇ? ਝੂਠੇ ਤੇ ਲਾਹਨਤ ਹੈ।
ਤੁਹਾਨੂੰ ਲੱਗਦਾ ਮਤਲਬ ਕਿ ਪਹਿਲੇ ਜਿਹੜੇ ਫੈਸਲੇ ਲਏ ਗਏ ਨੇ ਕਿਸਾਨੀ ਨੂੰ ਲੈ ਕੇ, ਉਹ ਇਸੇ ਤਰ੍ਹਾਂ ਫੂਕ ਛਕ ਕੇ ਛਕਾ ਕੇ ਲੈ ਲਏ ਗਏ ਫੈਸਲੇ, ਗਲਤ ਫੈਸਲੇ ਲਏ ਗਏ?
ਭਰਾ ਮੇਰਿਆ, ਕੱਲੇ ਪ੍ਰਧਾਨ ਮੰਤਰੀ ਦੀ ਨਿੰਦਿਆ ਕਰੀ ਜਾਂਦੇ, ਗਾਲਾਂ ਕੱਢੀ ਜਾਂਦੇ ਆ। ਜਿੰਨੀਆਂ ਗਾਲਾਂ ਰਾਜੇ ਨੂੰ ਕੱਢੀ ਦੀਆਂ, ਉਨੀਆਂ ਵਜ਼ੀਰਾਂ ਨੂੰ ਕੱਢੀ ਦੀਆਂ। ਵਜ਼ੀਰ ਸਲਾਹਕਾਰ ਹੁੰਦੇ ਆ। ਪਰਸੈਂਟੇਜ ਕੱਢੋ ਕਿੰਨੇ ਜ਼ਿਮੀਂਦਾਰ ਆ, ਵਜ਼ੀਰ, ਐਮਐਲਏ, ਕੌਂਸਲਰ ਤੋਂ ਸ਼ੁਰੂ ਕਰ ਲਓ, ਸਾਰੀ ਪਾਵਰ ਜ਼ਿਮੀਂਦਾਰਾਂ ਕੋਲ ਆ। ਯਾਰ ਮੇਰੇ ਰੱਬ ਦੇ ਬੰਦਿਆ, ਉਦੋਂ ਕਿਉਂ ਨਹੀਂ ਕਹਿੰਦੇ ਕਿ ਆਹ ਕਾਨੂੰਨ ਨਾ ਬਣਾ, ਨਾ ਬਣਾ, ਨਾ ਬਣਾ, ਇਹ ਸਾਨੂੰ ਮਾਰਨ ਵਾਲਾ? ਉਹ ਕਹਿੰਦੇ ਸਾਡਾ, ਕੋਈ ਕਹਿੰਦਾ ਐਮਪੀ ਪੁਣਾ ਵੱਜ ਹੈ, ਕੋਈ ਕਹਿੰਦਾ ਸੀਐਮ ਦੀ ਕੁਰਸੀ ਵੱਜ ਹੈ, ਕੋਈ ਕਹਿੰਦਾ ਐਮਐਲਏ ਮੈਂ ਬਣਿਆ ਰਵਾਂ, ਸਾਡਾ ਕਾਰੂ ਵਾਂਗੂ ਗੰਜ ਜੋੜਨਾ, ਜਿਹਦੇ ਕੋਲ ਇੱਕ ਕਿੱਲਾ ਨਹੀਂ 1000 ਏਕੜਾਂ ਜ਼ਮੀਨ ਬਣਾਈ ਹੋਈ, ਗੱਲਾਂ ਕਰਦੇ ਆ।
ਜੇ ਇਹੀ ਕੁਝ ਚੱਲਦਾ ਪਿਆ, ਜੇ ਇਹ ਲੀਹ ਚੱਲਦੀ ਪਈ ਹੈ, ਤਾਂ ਹੰਸ ਜੀ ਇਹਨੂੰ ਤੋੜ ਦੇਣਗੇ ਜੇ ਐਮਪੀ ਬਣਦੇ ਨੇ?
ਮੇਰੀ ਕੀ ਔਕਾਤ ਹੈ? ਬੋਲੂੰਗਾ ਮੈਂ, ਝੂਠ ਨਹੀਂ ਬੋਲੂੰਗਾ। ਸਿਰ ਕਲਮ ਕਰ ਦਿਓ ਜੇ ਇੱਥੇ ਇਦਾਂ ਬੋਲਾਂ ਤੇ ਉੱਥੇ ਮੋਦੀ ਕੋਲ ਜਾ ਕੇ ਕੁਝ ਹੋਰ ਬੋਲਾਂ। ਚਮਚਗਿਰੀ ਨਹੀਂ ਮੇਰੇ ਤੋਂ ਹੁੰਦੀ ਕਿਸੇ ਦੀ ਵੀ। ਮਾਲਕ ਦਾ ਚਾਕਰ ਜ਼ਰੂਰ ਹੈ ਮੈਂ। ਦੇਖਿਆ ਨਹੀਂ ਪਹਿਲੇ ਅੰਦੋਲਨ 'ਚ? ਅਜੇ 2 ਦਿਨ 4 ਦਿਨ ਨਹੀਂ ਸੀ ਹੋਏ, ਆਪਣੇ ਘਰ ਆ ਕੇ ਮੈਂ ਪ੍ਰੈਸ ਕਾਨਫਰੰਸ ਕੀਤੀ ਜਲੰਧਰ ਚ ਆ ਕੇ। ਮੈਂ ਕਿਹਾ ਆਓ ਮੇਰੇ ਨਾਲ ਚੱਲੋ। ਮੈਂ ਜੇ ਨਾਲ ਜਾਵਾਂ, ਮੈਨੂੰ ਉੱਥੇ ਹੀ ਵੱਢ ਦਿਓ ਜਾਂ ਇੱਥੇ ਇੱਥੇ ਰੱਖ ਲਿਓ, ਮੁੜ ਕੇ ਜਾਣ ਹੀ ਨਾ ਦਿਓ ਦਿੱਲੀ। ਮੈਂ ਜ਼ਿੰਮੇਵਾਰੀ ਨਾਲ ਕਹਿ ਰਿਹਾ। ਫਿਰ ਰਾਜੇਵਾਲ ਸਾਹਿਬ ਜਾਂ ਹੋਰ ਲੀਡਰ ਕਹਿੰਦੇ ਸੀ, ਦੇਖੋ ਜੀ ਅਫਸਰ ਉਹਨਾਂ ਦੇ ਆ ਜਾਂਦੇ ਸਾਡੇ ਨਾਲ ਮੀਟਿੰਗ ਕਰਨ, ਕੋਈ ਵਜ਼ੀਰ ਆਵੇ ਨਾ ਖੇਤੀਬਾੜੀ ਮੰਤਰੀ। ਮੈਂ ਉਦੋਂ ਤੋਮਰ ਦੇ ਘਰ ਚਲੇ ਗਿਆ। ਤੋਮਰ ਸਾਹਿਬ ਖੇਤੀਬਾੜੀ ਮੰਤਰੀ ਸੀਗੇ। ਮੈਂ ਕਿਹਾ ਗੱਲ ਕਰੋ ਜੀ। ਕਹਿੰਦਾ ਕਿਹਦੇ ਨਾਲ? ਮੈਂ ਕਿਹਾ ਰਾਜੇਵਾਲ ਸਾਹਿਬ ਸਭ ਤੋਂ ਅਕਲਮੰਦ ਆਦਮੀ ਹੈ ਕਿਸਾਨ ਲੀਡਰਾਂ 'ਚ। ਕਹਿੰਦੇ ਕਰਨਗੇ ਗੱਲ। ਮੈਂ ਕਿਹਾ ਜੀ ਮੈਂ ਵਾਅਦਾ ਲੈ ਕੇ ਆਇਆ, ਜਤਿੰਦਰ ਪੰਨੂ ਸਾਹਿਬ ਨੇ ਮੈਨੂੰ ਨੰਬਰ ਦਿੱਤਾ ਸੀ, ਉਹਨਾਂ ਨੇ ਕਿਹਾ ਗੱਲ। ਮੈਂ ਉੱਥੇ ਗਿਆ, ਮੈਂ ਜਾ ਕੇ ਫੋਨ ਮਿਲਾਇਆ। ਪਹਿਲੀ ਵਾਰੀ ਤੁਸੀਂ ਹੈਰਾਨ ਹੋਵੋਗੇ, ਰਾਜੇਵਾਲ ਸਾਹਿਬ ਦੀ ਔਰ ਤੋਮਰ ਸਾਹਿਬ ਦੀ ਗੱਲ ਮੈਂ ਕਰਾਈ ਜੋ। ਉਸ ਤੋਂ ਬਾਅਦ ਪਹਿਲੀ ਇੰਟਰਵਿਊ ਪ੍ਰਾਈਮ ਏਸ਼ੀਆ ਤੇ ਮੈਂ ਕਰਾਈ ਜੋ। ਇੱਕ ਚੈਨਲ ਹੈ ਨਾ ਨਿਊਜ਼ 18, ਉਹ ਪੁੱਛ ਲਓ ਮੁੰਡੇ ਨੂੰ, ਪੰਕਜ ਨੂੰ, ਉਮੇਸ਼ ਹੋਣਾ ਸਾਰਿਆਂ ਨੂੰ। ਉਹ ਦਿੱਲੀ ਆ ਗਿਆ, ਕਹਿੰਦੇ ਉਸ ਚੈਨਲ ਦੀ ਕਰਾਈ, ਸਾਡੀ ਵੀ ਕਰਾ। ਉਹਨਾਂ ਨੂੰ ਤਾਂ ਫਿਰ ਮੈਂ ਖੁਦ ਘਰ ਲੈ ਗਿਆ ਸੀ। ਸੱਜਣ ਜੀ, ਜਿੰਨੀ ਕੁ ਜੋਗਾ ਹੈਗਾ ਮੈਂ ਕਰਦਾ ਤਾਂ ਹੈ, ਇੱਕੋ ਰੱਸੇ ਨਾਲ ਲੰਘਾਈ ਜਾਓ।
ਹਰ ਬੰਦੇ ਨੂੰ ਤੁਸੀਂ ਸੋਚੋਗੇ ਕਿ ਠੀਕ ਹੈ, ਮੈਂ ਕਿਸੇ ਪਾਰਟੀ ਐਸੀ 'ਚ ਹੈਗਾ ਜਿੱਥੋਂ ਜੇ ਕੋਈ ਹੋਰ ਪਾਰਟੀ ਹੁੰਦੀ ਤੇ ਉਹਨੂੰ ਜੇ ਨਾ ਹੱਕ ਮਿਲਦੇ, ਉਹਨੂੰ ਵੀ ਤਾਂ ਬੁਰਾ ਕਹਿਣਾ ਸੀ। ਪਰ ਇਹ ਦੇਖਿਆ ਕਰੋ ਇਹ ਬੰਦਾ ਕਿਹੋ ਜਿਹਾ ਹੈ।
ਪਰ ਮੰਜ਼ਰ ਹੁਣ ਵੀ ਉਹੀ ਹੈ, ਹੁਣ ਵੀ ਉਸੇ ਤਰ੍ਹਾਂ ਕਿਸਾਨ ਬੈਠੇ ਹੈ, ਰਾਤ ਨਾ ਦਿਨ, ਉਹੀ ਸਾਰਾ ਹਿਸਾਬ ਕਿਤਾਬ ਹੈਗਾ। ਤੁਹਾਨੂੰ ਪਤਾ, ਤੁਸੀਂ ਪਹਿਲਾਂ ਵੀ ਆਖਿਆ।
ਸ਼ਕਲ ਹੋਰ ਸੀ, ਕਲੀਅਰ ਕਰੋ। ਉਦੋਂ ਜਾਇਜ਼ ਟਾਈਮ ਸੀ, ਟਾਈਮ ਸੀ ਅੰਦੋਲਨ ਦਾ, ਹੁਣ ਟਾਈਮ ਨਹੀਂ ਜੋ। ਹੁਣ ਪਤਾ ਨਹੀਂ, ਹੁਣ ਵਜ੍ਹਾ ਮੈਂ ਦੱਸਣੀ ਨਹੀਂ, ਹੁਣ ਕਿਉਂ ਇੱਕਦਮ ਫਟਾਫਟ ਕਾਹਲੀ 'ਚ ਫਟਾਫਟ ਅੰਦੋਲਨ ਸ਼ੁਰੂ ਕਰ ਦਿੱਤਾ ਗਿਆ।
ਸਮਝਦੇ ਤਾਂ ਪਏ ਹੋ ਤੁਸੀਂ।
ਮੈਂ ਸਮਝਦਾ, ਸਾਰੀ ਦੁਨੀਆ ਵੀ ਸਮਝਦੀ ਹੈ ਐਤਕੀ ਕਿ ਅੰਦੋਲਨ। ਰਾਜੇਵਾਲ ਸਾਹਿਬ ਨੇ ਕਿਹਾ ਨਹੀਂ ਕਿ this is the not right time? ਸਾਰੇ ਸਲਾਹ ਕਰਕੇ ਸਮਾਂ ਦੇਖੀ ਜਾਂਦਾ, 15 ਦਿਨਾਂ ਨੂੰ ਪਤਾ ਕੋਡ ਆਫ ਕੰਡਕਟ ਲੱਗ ਜਾਣਾ, ਇਲੈਕਸ਼ਨ ਅਨਾਉਂਸ ਹੋ ਜਾਣਾ। ਹੁਣ ਤਾਂ ਸਿਰਫ ਐਵੇਂ ਹੀ ਖਰਾਬ ਕਰਨ ਲਈ ਇਹ ਸਾਰਾ ਕੁਝ ਹੋਇਆ। ਵਿਦ ਡਿਊ ਰਿਸਪੈਕਟ ਮੈਂ ਹੱਥ ਜੋੜੂੰਗਾ, ਰੱਬ ਦਾ ਵਾਸਤਾ, ਪਿਆਰ ਨਾਲ ਚੁਣ ਲਓ ਬੀਜੇਪੀ ਨੂੰ। ਤੁਹਾਡੀਆਂ ਸਾਰੀਆਂ ਮੰਗਾਂ ਨਾ ਮੰਨਣ ਤਾਂ ਅਗਲੀ ਵਾਰੀ ਇੱਕ ਵੋਟ ਨਾ ਦਿਓ।
ਅੱਛਾ, ਮੈਂ ਅੰਤ ਵਿੱਚ ਆਹੀ ਪੁੱਛਣਾ ਚਾਹੁੰਦਾ ਕਿ ਤੁਹਾਡੀ ਜਿਹੜੀ ਇੱਕ ਗੱਲ ਚੱਲੀ ਸੀ, ਤੁਹਾਡੇ ਬਾਬਤ ਗੱਲ ਚੱਲੀ ਸੀ ਕਿ ਹੰਸ ਜੀ ਵੀ ਲੱਗਦਾ ਹੁਣ ਬੇਵਫਾਈ ਦੇ ਮੂਡ ਵਿੱਚ ਹੈਗੇ ਨੇ, ਵਫਾ ਛੱਡ ਕੇ ਬੇਵਫਾਈ ਕਰ ਸਕਦੇ ਆ ਬੀਜੇਪੀ ਦੇ ਨਾਲ ਤੇ ਆਮ ਆਦਮੀ ਪਾਰਟੀ 'ਚ ਜਾ ਸਕਦੇ ਆ, ਉਹ ਕੀ ਇੱਕਦਮ ਰੌਲਾ ਪੈ ਗਿਆ?
ਉਹ ਚੋਰ ਨੂੰ ਚੋਰ ਨਜ਼ਰ ਆਉਂਦਾ, ਠੱਗ ਨੂੰ ਠੱਗ ਨਜ਼ਰ ਆਉਂਦਾ। ਜਿੱਦਾਂ ਦੇ ਐਨਕਾਂ ਉਦਾਂ ਦੀਆਂ। ਉਹ ਕਹਿੰਦੇ ਉਹਨੇ ਹੰਸ ਵੀ ਖਰੇ ਇਹੋ ਜਿਹਾ। ਮੈਂ ਜਦੋਂ ਪਹਿਲਾਂ ਪਾਰਟੀਆਂ ਨੇ ਟਿਕਟਾਂ ਕੱਟੀਆਂ, ਉਦੋਂ ਨਾ ਛੱਡੀ ਕੋਈ ਪਾਰਟੀ। ਦੂਸਰੀ ਪਾਰਟੀ ਨੇ ਕੈਂਸਲ ਕੀਤੀ ਰਾਜ ਸਭਾ, ਉਦੋਂ ਨਹੀਂ ਛੱਡੀ। ਮੈਂ ਨਹੀਂ ਟਿਕਟਾਂ ਟੁਕਟਾਂ ਦਾ ਕਰਕੇ ਚਾਹੇ ਪਤਾ ਨਹੀਂ ਕੌਣ ਖਬਰਾਂ ਖਬਰਾਂ ਲਵਾਉਂਦਾ। ਜਦੋਂ ਪਤਾ ਲੱਗਾ ਜਲੰਧਰੋਂ ਲੜਨਾ, ਕਿਸੇ ਨੇ ਲਵਾਤੀ ਹੋਊਗੀ।
ਜਿਹੜੇ ਐਂ ਕਰਕੇ ਗਏ ਨੇ, ਉਹ ਵੀ ਤੁਹਾਡੀ ਪਾਰਟੀ ਵੱਲ ਹੀ ਆਏ ਨੇ।
ਕਿਹੜੇ ਕਿਹੜੇ?
ਜਿਹੜੇ ਦੋ ਜਣੇ ਜਲੰਧਰੋਂ ਪਾਰਟੀ ਚੋਂ ਪਾਰਟੀ ਨੂੰ ਅਲਵਿਦਾ ਕਰਕੇ ਗਏ, ਉਹ ਵੀ ਬੀਜੇਪੀ
ਨਹੀਂ, ਬੀਜੇਪੀ 'ਚ ਤਾਂ ਸਾਰੇ ਹੀ ਹੁਣ ਆ ਜਾਣੇ ਆ। ਤੁਸੀਂ ਦੇਖਿਓ, ਇਲੈਕਸ਼ਨ ਤੋਂ ਬਾਅਦ ਬਹੁਤ ਇੱਥੇ ਥੋਕ 'ਚ ਹੀ ਹੈ, ਲਾਈਨਾਂ ਲੱਗੀਆਂ। ਮੈਨੂੰ ਕਹਿ ਦਿੰਦੇ ਹੁੰਦੇ, ਮੈਂ ਕਹਿੰਦਾ ਯਾਰ ਮੇਰਾ ਨਹੀਂ ਕੰਮ, ਉਹ ਫਲਾਣੇ ਬੰਦੇ ਨੂੰ ਫੋਨ ਕਰ ਲਓ, ਤੁਹਾਨੂੰ ਸ਼ਾਮਲ ਕਰਾ ਦਊਗਾ। ਹਰ ਲੈਵਲ ਦੇ ਬੰਦੇ ਬੀਜੇਪੀ 'ਚ ਆਉਣਾ ਚਾਹੁੰਦੇ। ਉਹਨਾਂ ਨੂੰ ਪਤਾ ਹੈ ਕਿ ਅਗਰ ਹੁਣ ਮੁਲਕ ਬਚਾਉਣਾ, ਖਾਸ ਤੌਰ ਤੇ ਪੰਜਾਬ 'ਚ ਖੁਸ਼ਹਾਲੀ ਲਿਆਉਣੀ, ਤਾਂ ਬੀਜੇਪੀ ਹੀ ਲਿਆ ਸਕਦੀ ਹੈ।
ਅੱਛਾ, ਮੈਂ ਅੰਤ ਵਿੱਚ ਆਹੀ ਪੁੱਛਾਂਗਾ ਕਿ ਹੁਣ ਕਿਸਾਨ ਤੁਹਾਨੂੰ ਲੱਗਦਾ ਹੈ ਕਿ ਉਸ ਰੌਂ 'ਚ ਹੈਗੇ ਆ ਕਿ ਐਕਸੈਪਟ ਕਰ ਲੈਣਗੇ ਬੀਜੇਪੀ ਨੂੰ, ਕਿਉਂਕਿ ਬੀਜੇਪੀ ਨੂੰ ਮੰਨਿਆ ਜਾਂਦਾ ਕਿ ਦਿਹਾਤ ਦੇ ਵਿੱਚ ਕਮਜ਼ੋਰ ਹੈ?
ਕਿਸਾਨ ਕੋਈ ਯਾਰ ਕੋਈ ਜ਼ਾਲਮ ਥੋੜੀ ਹੈ। ਉਹ ਜੱਟ ਬਾਵੇ, ਉਹ ਰੱਬ ਦਾ ਰੂਪ ਆ, ਉਹ ਰਿਜ਼ਕ ਦਾਤੇ ਆ ਯਾਰ। ਜਿੱਦਣ ਮੰਗਾਂ ਮੰਨ ਲਈਆਂ, ਉਹਨਾਂ ਨੇ ਜੱਫੀਆਂ ਪਾਉਣੋਂ ਨਹੀਂ ਹਟਣਾ। ਉਹਨਾਂ ਨੂੰ ਕੋਈ ਦੁਸ਼ਮਣੀ ਥੋੜੀ ਕਿਸੇ ਨੂੰ। ਉਹ ਤਾਂ ਅੰਦਰੋਂ ਬਾਹਰੋਂ ਇੱਕੋ ਜਿਹੀ ਕੌਮ ਹੈ। ਅੰਦਰ ਜੋ ਉਹਨਾਂ ਦੇ ਡਿਪਲੋਮੈਟਿਕ ਨੇਗੇ, ਜੋ ਉਹਨਾਂ ਦੇ ਅੰਦਰ ਦਿਲ ਜ਼ੁਬਾਨ ਤੇ ਆ ਜਾਂਦਾ। ਉਹ ਬੜੇ ਕਮਾਲ ਦੀ ਕੌਮ ਹੈ। ਮੇਰੇ ਤੋਂ ਜ਼ਿਆਦਾ ਕੌਣ ਜੱਟਾਂ ਨੂੰ ਜਾਣਦਾ? ਜੱਟਾਂ ਨੇ ਮੈਨੂੰ ਪਾਪੂਲਰ ਕੀਤਾ। ਸਤਨਾਮ ਸਿੰਘ ਗਿੱਲ ਨਾ ਰਿਕਾਰਡ ਬਣਾਉਂਦਾ, ਧੱਕੇ ਖਾਂਦੇ ਹੋਣਾ ਸੀ ਮੈਂ, ਗੋਡੀ ਕਰਦੇ ਹੋਣਾ ਸੀ ਉੱਥੇ। ਸਾਡਾ ਇਹੀ ਕੰਮ ਸੀ, ਹੋਰ ਕਿਹੜਾ ਕੰਮ ਸੀ? ਉਹਨੇ ਰਿਕਾਰਡ ਬਣਾਇਆ, ਉਹਨਾਂ ਨੇ ਅਖਾੜੇ ਲਵਾਏ ਆ। ਮੈਂ ਜਾਣਦਾ ਬੱਚੇ ਬੱਚੇ ਨੂੰ, ਚੱਪੇ ਚੱਪੇ ਨੂੰ। ਉਹ ਬੜੀ ਪਿਆਰ ਵਾਲੀ ਕੌਮ ਹੈ। ਸਿਰਫ ਇਹ ਆ ਕਿ ਥੋੜਾ ਗੁੱਸੇ 'ਚ ਆ, ਹੋ ਜਾਊਗਾ ਢਿੱਲੇ ਜਦੋਂ ਮੰਗਾਂ ਮੰਨ ਲਈਆਂ। ਉਹ ਬਹੁਤ ਪਿਆਰੇ ਕੌਮ ਹੈ ਯਾਰ, ਇਹ ਜ਼ਾਲਮ ਨਹੀਂ ਗੇ ਉਹ।
ਹਾਂ, ਜ਼ਾਲਮ ਨਾਲ ਲੜਨ ਵਾਲੇ ਆ, ਚਾਹੇ ਅਹਿਮਦ ਸ਼ਾਹ ਅਬਦਾਲੀ ਹੋਵੇ, ਚਾਹੇ ਕੋਈ ਹੋਵੇ। ਹੁਣ ਕਿਹੜਾ ਮੁਗਲਾਂ ਦਾ ਰਾਜ ਹੈ? ਉਹ ਆਪਣਾ ਲੋਕਤੰਤਰ ਹੈ, ਮੋਦੀ ਆਪਣੇ ਹੈ, ਆਪਣਾ ਪ੍ਰਧਾਨ ਮੰਤਰੀ, ਆਪਣਾ ਦੇਸ਼ ਹੈ। ਮੰਗਾਂ ਲਈ ਜਾਇਜ਼ ਤਰੀਕੇ ਨਾਲ, ਸ਼ਬਦਾਵਲੀ ਖਰਾਬ ਨਾ ਕਰੋ। ਇਹ ਨਾ ਲੱਗੇ ਬੇਗੁਰਾ ਕੋਈ ਬੋਲ ਰਿਹਾ। ਗੁਰੂ ਵਾਲਾ ਜਦੋਂ ਬੋਲਦਾ, ਕਾਲਜੇ ਠੰਡ ਪਾ ਦਿੰਦਾ। ਜਦੋਂ ਗਾਲਾਂ ਗੂਲਾਂ ਕੋਈ ਕੱਢੇ ਜਾਂ ਐਵੇਂ ਗੁੱਸੇ 'ਚ, ਇਹ ਉਦੋਂ ਵੀ ਆਪਣੇ ਕਾਬੂ ਕਰੋ, ਪਤਾ ਲੱਗੇ ਕਿ ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ, ਗੁਰੂ ਨਾਨਕ ਸਾਹਿਬ ਨੂੰ ਮੰਨਦੇ ਆ। ਉਹ ਉਹਨਾਂ ਨੇ ਕਿਹਾ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਉਹਨੂੰ ਕਹਿ ਸਕਦੇ ਸੀ ਜਿਨ੍ਹਾਂ ਨੇ ਵੱਢ ਟੁੱਕ ਕੀਤੀ, ਗਾਲਾਂ ਕੱਢੀਆਂ, ਉਹ ਪਾ ਸਕਦਾ। ਨਾ ਨਾ ਨਾ, ਵਾਇਲੈਂਟ ਨਹੀਂ ਹੋਣਾ। ਗੁਰੂ ਸਾਹਿਬਾਨ ਜਦੋਂ ਆਪਣੇ ਉਹ ਰੱਸੀ ਨਾ ਛੱਡੋ ਧਰਮ ਵਾਲੀ, ਜਿਹੜੀ ਆਪਾਂ ਨੂੰ ਐਂਡ ਤੇ ਦੇਗਾ ਗੁਰੂ ਗ੍ਰੰਥ ਸਾਹਿਬ ਵਾਲੀ, ਦੇਖ ਲਿਆ ਕਰੋ। ਉਹਨਾਂ ਨੇ ਕਦੀ ਕਿਹਾ ਹੈ ਕਿ ਦੁਸ਼ਮਣ ਵੀ ਚੱਲ ਕੇ ਜਦੋਂ ਘਰ ਆ ਜਾਵੇ, ਉਹਨੂੰ ਜੀ ਆਇਆਂ ਕਹੀਦਾ। ਠੀਕ ਹੈ, ਦੁਸ਼ਮਣ ਵੀ ਕੱਲ, ਦੁਸ਼ਮਣ ਦੀ ਮੈਂ ਗੱਲ ਕਰਦਾ, ਸਾਡਾ ਤਾਂ ਕੋਈ ਦੁਸ਼ਮਣ ਹੀ ਨਹੀਂ, ਨਾ ਉਹ ਦੁਸ਼ਮਣ ਹੈ, ਨਾ ਇਹ ਦੁਸ਼ਮਣ ਹੈ। ਦੁਸ਼ਮਣ ਵੀ ਆ ਜਾਏ, ਉਹਨੂੰ ਘਰ ਚੱਲ ਕੇ ਜਦੋਂ ਆ ਜਾਏ, ਉਹਨੂੰ ਬੁਰਾ ਨਾ ਬੋਲੋ। ਇਹ ਗੁਰੂ ਸਾਹਿਬਾਨ ਦੀ ਤਾਲੀਮ ਹੈ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ।
ਤੇ ਬਿਲਕੁਲ ਹੰਸਰਾਜ ਹੰਸ ਜੀ ਸਾਡੇ ਨਾਲ, ਹੁਣ ਉਹਨਾਂ ਦਾ ਚੋਣ ਪ੍ਰਚਾਰ ਇਸ ਵੇਲੇ ਸ਼ੁਰੂ ਹੈ। ਆਉਂਦੇ ਸਮੇਂ ਨੂੰ ਸਿਆਸੀ ਹਾਲਾਤ ਕੀ ਬਣਦੇ ਨੇ, ਤੁਹਾਨੂੰ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.